ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਪਹੁੰਚੇ ਆ ਗੱਗੇ ਬਾਈ ਦੇ ਖੇਤ ਵਿੱਚ। ਗੱਗੇ ਬਾਈ ਨੇ ਦਰਖਤ ਲਾਇਆ ਨਿੰਮ, ਕਹਿੰਦਾ ਦੇਖਣੀ ਆਪਾਂ ਨੇ ਕਹੀ ਜੀ ਕੰਡੀਸ਼ਨ ਹੋਊਗੀ।
ਨਿੰਮ ਨਹੀਂ ਹੈਗੀ ਡੇਕ ਆ, ਮੈਂ ਆਇਆ ਨਹੀਂ ਕੱਲ।
ਡੇਗਾ ਕਿ ਨਿੰਮ
ਡੇਕ ਡਕੈਣ।
ਡਕੈਣ?
ਪਾਣੀ ਦਾ ਆਲਰੇਡੀ ਪਾਈ ਜਾਂਦਾ ਪਾਣੀ ਦਾ।
ਪਾਣੀ ਦਾ ਡੈਡੀ ਨੇ ਤੇਰੇ ਰੋਜ਼ ਪਾਈ ਜਾਣਾ। ਵਧੀਆ ਖੜੀ ਆ, ਸੁੱਕੀ ਨਹੀਂ ਹੈਗੀ, ਠੀਕ ਆ।
ਵਧੀਆ। ਇੱਕ ਉਹ ਲਾਇਆ ਦਾ ਅਮਰੂਦ।
ਅਮਰੂਦ
ਲੱਟ ਹੁਣੀ ਭੱਜੀ ਹੈ ਨਾ।
ਨਾ ਲੈਟ ਤਾਂ ਕੱਦੀ ਭੱਜੀ ਆ।
ਪਾਣੀ ਸਾਫ ਹੈਗਾ। ਇਹ 'ਚ ਵੀ ਪਾਣੀ ਪਾਇਆ ਭਾਈ। ਆਹੋ, ਪਾਣੀ ਭਰੇ ਚੱਲਣੇ।
ਬਾ ਪੰਜ ਸੱਤ ਦਿਨ ਆ, ਜਦੋਂ ਮੀਂਹ ਪੈਣ ਲੱਗ ਗਿਆ ਫੇਰ ਤਾਂ ਕਹਿਣਾ ਪਾਣੀ ਘੱਟ ਘੱਟ।
ਪਾਣੀ ਤਾਂ ਪੂਰਾ ਬਾਈ।
ਹਾਂ ਨਾ, ਪਾਣੀ ਤਾਂ ਪੂਰਾ ਸਾਰੇ ਖੇਤਾਂ 'ਚ,
ਇੱਧਰ ਰੇਤਾ ਹੀ ਪੂਰਾ, ਰੇਤੇ ਵਾਲਾ ਖੇਤ ਆ।
ਸਾਰਿਆਂ 'ਚ ਪਾਣੀ ਫੁੱਲ ਆ।
ਆਹ ਤਾਂ ਠੀਕ ਆ, ਵਧੀਆ।
ਹੂੰ
ਲਾਈਟ ਠੀਕ ਆਉਂਦੀ ਆ ਬਸ।
ਲਾਈਟ ਵਧੀਆ ਰਹਿੰਦੀ ਆ ਅੱਠ ਘੰਟੇ ਦੇ ਬਾਅਦ ਫੇਰ ਆ ਗਈ ਦੁਬਾਰਾ।
ਹੂੰ ਆਹ ਦੇਖ,
ਗਰਮੀ ਨੇ ਬਸ ਕਰਾਈ ਵੀ ਆ, ਦੇਖ ਲੈ ਕਿੰਨੀ ਠੰਡੀ ਛਾਂ ਇਹਦੀ।
ਚੌੜਾ ਪੱਤਾ ਇਹਦਾ ਪੂਰਾ।
ਪੱਤੇ ਦਾ ਦੇਖ ਲੈ, ਸਾਗਬਾਨ ਦੇ ਪੱਤੇ ਜਿੱਡੇ ਆ।
ਆਹ ਦੇਖ ਲੈ, ਦੇਖਦਾ ਕੋਈ ਉਹ ਸੂਰਜ ਦਾ ਨਾਮੋ ਨਿਸ਼ਾਨ ਦੇਖਦਾ ਸੂਰਜ ਦਾ?
ਹੈਂ ਤਣਾ ਵੀ ਦੇ ਕਿੰਨਾ ਤਗੜਾ ਆ। ਵਧੀਆ ਚੀਜ਼ ਆ ਯਾਰ, ਚਾਹੀਦਾ ਦਰਖਤ ਦਾ ਪੰਜ ਸੱਤ ਮੋਟਰ।
ਦਰਖਤ ਦਾ ਫਾਇਦਾ ਇਹਦਾ ਪੱਤਾ ਚੌੜਾ ਨਾ, ਵਿੱਚ ਨੂੰ ਸੂਰਜ ਆਉਂਦਾ ਨਹੀਂ ਤੇ ਬਾਹਰ।
ਹਾਂ, ਇਹਦਾ ਪੱਤਾ ਵਧੀਆ ਨਾ। ਉਹਦਾ ਵੀ ਡਕੈਣ ਦਾ ਵੀ ਤੇਰੀ ਤਾਂ ਛਾਵਾਂ ਬਹੁਤ ਹੁੰਦੀ ਆ, ਪਰ ਉਹਦਾ ਆਹ ਪੰਗਾ ਰਹਿੰਦਾ ਵੀ ਪੱਤੇ ਬਹੁਤ ਖਿੜਦੇ ਉਹਦੇ,
ਉਹ ਮੈਂ ਕਹਿ ਕੇ ਲਿਆ ਉਹ ਦੂਈ ਤਾਂ ਕਿਤੇ ਨਹੀਂ ਖੰਡ ਜਾਂਦੇ।
ਇਹਦੇ ਪੱਤੇ ਨਹੀਂ ਖਿੜਦੇ ਇੰਨੇ।
ਦੂਈ ਆ ਹੋ ਗਿਆ ਹੁੰਦੀ ਉਹ ਜਿਹੜੀ ਉਹ ਬਣਾਉਂਦੀ ਆ ਛਤਰੀ ਜੀ ਵਾਲੀ।
ਛਤਰੀ ਡਕੈਣ ਕਹਿੰਦੇ ਉਹਨੂੰ।
ਹਾਂ, ਡਕੈਣ। ਮੈਂ ਤਾਂ ਹੀ ਲੈ ਮੈਂ ਬੱਚੇ ਕੋ ਛਾਵਾਂ ਰਹੂ ਮੜ ਜੀ।
ਹਾਂ
ਹੁਣ ਬੱਚੇ ਪੱਤੇ ਪੱਤਾ ਹੋਏ ਕਰਨਾ। ਪੱਤਾ ਦਾ ਪਾਣੀ ਲੱਗੇ ਦੇ ਬਾਹਰ ਹੈ।
ਚੱਲ ਕੋਈ ਨਹੀਂ, ਪੱਤੇ ਪਾਣੀ ਲੱਗੇ ਤੇ ਬਾਹਰ ਆ, ਛਾਵਾਂ ਚਾਹੀਦੀ ਜ਼ਰੂਰ, ਬੈਠਣਾ ਜ਼ਰੂਰੀ ਆ।
ਛਾਵਾਂ ਜ਼ਰੂਰੀ ਹੈ।
ਹੋ ਹੋ ਗਿਆ ਹੁੰਦਾ ਪਾਣੀ ਨੂੰ,
ਪੀਂਦੀ ਹੈ ਕੋਈ ਚੀਜ਼ ਜਾਂ ਭਰਾ ਕੋਈ ਫਿਰ।
ਜਾਨਵਰ ਨਹੀਂ ਹੈਗਾ, ਧਰਤੀ ਜਿਹਨੂੰ ਪਾਣੀ ਜਾਂਦਾ, ਪੀ ਰਹੀ ਆ ਪਾਣੀ ਉਹ।
ਹੈਂ, ਇਹ ਤਾਂ ਘੁੱਟ ਭਰਦੀ ਆ। ਉਹ ਘੁੱਟ ਭਰਦੀ ਬਾਈ।
ਉਹ ਜਾ ਕੇ ਪਤਾ ਲੱਗੂ ਕਿ ਆਏ। ਹੂੰ
ਹੈਗਾ ਮੈਂ ਪਤਾ ਸੀ ਨਹੀਂ ਵੀ।
ਹਵਾ ਹੋਣੀ ਧਰਤੀ ਚੋਂ ਨਿਕਲ ਰਹੀ ਆ ਬਾਹਰ, ਚੂਹਿਆਂ ਦੀ ਖੱਡ ਹੋਣੀ ਜਾਂ ਕੋਈ ਬੜੀ ਚੀਜ਼ ਹੋਊਗੀ ਡੂੰਗੀ, ਉੱਪਰ ਹਵਾ ਨਿਕਲਦੀ ਆ ਥੱਲੇ ਨੂੰ।
ਹਾਂ,
ਦੇਖਤਾ ਸਹੀ। ਅੱਜ Malkeet Bai ਆਈ,
ਮੰਡੇ ਜਬਲਾ ਹੁੰਦਾ ਕਹਿੰਦਾ ਆ ਮੜੇ ਉਹਨੂੰ।
ਚੱਲ ਕੋਈ ਨਹੀਂ, ਦੇਖਦੇ ਜਾਏ ਆਉਂਗੇ।
ਉੱਥੇ ਲਾਈਟ ਹੈਗੀ ਆ,
ਉੱਥੇ ਫਿਰ ਬਾਰਾਂ ਵਜੇ ਆਈ ਹੈ ਨਾ, ਬਾਰਾਂ ਵਜੇ ਕਹਿੰਦੀ ਇਹ ਢਾਈ ਵਜੇ ਆਈ, ਫਾਲਟ ਪੈ ਗਿਆ, ਔਖਾ ਹੋਣ ਲੱਗਿਆ ਉਹਦਾ, ਗਾਲਾਂ ਕੱਢਦਾ ਮੈਂ ਕੱਦੂ ਕਰਨਾ, ਕਹਿੰਦਾ ਲਾਈਟ ਨਹੀਂ ਆਈ ਹੈਗੀ ਅੱਜ।
ਉੱਥੇ ਜਾ ਕੇ ਲਾਉਣਾ ਪੈਣਾ ਹੁਣ।
ਢਾਈ ਵਜੇ ਆਈ ਆ ਲਾਈਟ ਉੱਥੇ, ਉਰੇ ਭੱਜੀ ਨਹੀਂ, ਉਰੇ ਫੇਰ ਆ ਗਈ ਭੱਜ ਕੇ ਦੁਬਾਰਾ। ਬਹੁਤ ਉਹ ਲੜੇ ਨੂੰ ਆਇਆ ਕਰੇ, ਮੈਂ ਕਿਆ ਹੋ ਗਿਆ, ਕਹਿੰਦਾ ਉਰੇ ਫੇਰ ਆ ਗਈ ਜਿੱਥੇ ਚਾਹੀਦੀ ਨਹੀਂ, ਕਹਿੰਦਾ ਜਿੱਥੇ ਚਾਹੀਦੀ ਉੱਥੇ ਲਾਈਟ ਨਹੀਂ ਆਈ। ਕਹਿੰਦਾ ਮੈਂ ਹੁਣ ਅਸੀਂ ਦੱਸ ਕਿਆ ਕਰੀਏ।
ਉਹ ਉਹਦੇ ਪੈਪ ਦਾ ਦੀ ਕਿਤੇ ਹੁਣ
ਹਾਂ ਮੈਂ ਭਾਈ ਟ੍ਰੇਨ 'ਚ ਭੇਜ ਦਿੰਦੇ, ਦੇਖ ਲੈ ਕੱਢ ਲਈ ਉੱਥੇ ਜਾ ਕੇ ਕੋਲ ਨੂੰ ਲੰਘਦੀ ਆ। ਆਹੀ ਹੋ ਸਕਦਾ,
ਡਰੇਨ ਤਾਂ ਜਾਣੀ ਨਹੀਂ ਪਾਣੀ ਪਿੱਛੇ ਸੋਕਣਾ ਲੋਕਾਂ ਨੇ।
ਆਹੀ ਹੋ ਸਕਦਾ।
ਤਾਂ ਸੂਆ ਹੀ ਚਾਹੀਦਾ, ਸੂਆ ਹੀ ਚੌਵੀ ਘੰਟੇ ਵਾਲਾ।
ਹਾਂ ਬਈ ਛਾਲ ਮਾਰਨਾ ਅੱਜ ਤਾਂ ਸਾਰੀ ਦਿਹਾੜੀ ਵਿੱਚੇ ਬੈਠਾ ਰਹੇਗਾ ਨਾ ਨਹਾਉਣ ਨੂੰ।
ਤੇ ਇੰਨਾ ਵੀ ਨਹੀਂ ਮੈਂ ਸਾਰੀ ਦਿਹਾੜੀ ਵਾਲਾ ਕੰਮ ਵੀ ਨਹੀਂ।
ਹਾਂ
ਉਹ ਬਸ ਖੇਤਾਂ 'ਚ ਪਾਣੀ ਦਾ ਫਰਕ ਆ,
ਪਾਣੀ ਉਹ ਤਾਂ ਪਾਣੀ ਬੈਸਟ ਹੈ ਯਾਰ, ਠੰਡਾ ਵੀ ਆ।
ਠੰਡਾ ਪਾਣੀ ਨਾਲੇ।
ਚਲੋ ਹੁਣ ਕੋਈ ਤਕਨੀਕ ਹੁੰਦੀ ਹੌਲੀ ਹੌਲੀ ਆਉਂਗਾ ਹੀ, ਜੇ ਹੋਰ ਪਾਸੇ ਆਇਆ ਕਦੇ ਪੰਜ ਪੰਜ ਸੱਤ ਸਾਲ ਨੂੰ ਸਾਡੇ ਕਨੀ ਹੋਊਗੀ ਕਦੇ ਤਾਂ ਹੋਊਗੀ ਉਹ।
ਸਾਡੇ ਬਾਅਦ ਵੀ ਗੌਰ ਕਰੋ ਬਾਈ, ਸਾਡੇ ਬਾਅਦ ਗੌਰ ਹੋ ਗਏ ਨਹੀਂ ਹੋ ਗਈ ਉਹ ਮੈਂ ਇਹੀ ਉਮੀਦ 'ਚ ਬੈਠੇ ਆ।
ਇਹ ਉਮੀਦ ਹੀ ਹੁੰਦੀ ਇੱਕ ਸਰਕਾਰਾਂ ਪਰ ਉਮੀਦ ਆ। ਚਲੋ ਕੋਈ ਨਹੀਂ, ਹੌਲੀ ਹੌਲੀ ਕਦੇ ਪਾਣੀ ਮਿਲੂਗਾ ਹੀ, ਜਦੋਂ ਇੱਥੇ ਵਾਲਾ ਲੇਵਲ ਡਾਊਨ ਹੋ ਗਿਆ ਉਦੋਂ ਤਾਂ ਮਿਲੂਗਾ ਹੀ ਫਿਰ।
ਆਪੇ ਉਦੋਂ ਤਾਂ ਜਾਣੀ ਆ।
ਹਾਂ,
ਹਲੇ ਪਾਣੀ ਉੱਪਰ ਆਣਾ ਤਾਂ ਨਹੀਂ ਸਿਆਣਦੇ।
ਆਹੀ ਤਾਂ ਚੱਕਰ ਆ। ਪਰ ਸਾਡੇ ਦੇਖਦੇ ਦੇਖਦੇ ਪਾਣੀ ਬਾਈ ਬਹੁਤ ਥੱਲੇ ਚਲੇ ਗਿਆ।
ਕਿੰਨੇ ਫੁੱਟ ਚਲੇ ਗਏ ਫਿਰ ਦੇਖ।
ਅਸੀਂ ਉੱਪਰ ਪੱਖੇ ਹੁੰਦੇ ਤੇ ਜਦ ਮੈਂ ਖੇਤੀ ਲੱਗਿਆ ਕਰਨ, ਉੱਪਰੇ ਬਾਹਰ ਬਿਲਕੁਲ ਬਾਹਰ ਬਿਲਕੁਲ ਉੱਪਰ ਹੁੰਦਾ ਤਾ ਸੇਮ।
ਫੇਰ ਉੱਪਰ ਹੀ ਵੇ ਹੁੰਦੇ ਤੇ। ਟੋਆ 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 ਪੱਟ ਕੇ ਪੀਣ ਵਾਲਾ ਕੰਮ ਹੁੰਦਾ। ਸੇਮ ਤੀ।
ਹੁਣ ਦੇਖ ਲੈ ਵੀ ਪਾਣੀ ਮੈਂ ਕਹਿੰਦਾ ਆਪਣੇ ਚਾਲੀ ਪੈਂਤੀ ਚਾਲੀ ਫੁੱਟ 'ਤੇ ਚਲੇ ਗਿਆ, ਪੈਂਤੀ ਚਾਲੀ
ਚਾਲੀ ਚਾਲੀ ਪਹੁੰਚ ਗਿਆ। ਫੇਰ ਮੰਨ ਲਾ ਜ਼ੀਰੋ ਫੁੱਟੇ ਲਾ ਲਾ, ਪੰਜ ਦਸ ਲਾ ਲਾ, ਚੱਲ ਦਸ ਤੀਹ ਫੁੱਟ ਡੂੰਘਾ ਹੋ ਗਿਆ ਆ।
ਜ਼ੀਰੋ ਨਹੀਂ, ਜਦ ਦਸ ਕੁ ਫੁੱਟ ਹੁੰਦਾ ਤਾ,
ਕਿੰਨੇ ਸਾਲਾਂ ਚ ਹੋ ਗਿਆ ਦੇਖ ਲਾ ਤੂੰ।
ਦਸ ਬਾਰਾਂ ਫੁੱਟ 'ਤੇ ਪਾਣੀ ਹੁੰਦਾ ਤਾ ਯਾਰ,
ਦਸ ਵੀਹ ਫੁੱਟ ਪਾਣੀ ਡੂੰਘਾ ਹੋ ਗਿਆ, ਤੀਹ ਫੁੱਟ ਤੀਹ ਫੁੱਟ ਚਲੇ ਗਿਆ ਕਿੰਨੇ ਸਾਲ ਚ?
ਤੀਹ ਫੁੱਟ
ਵੀਹ ਸਾਲ ਚ।
ਬਾਈ ਤੇਈ ਸਾਲ ਚ
ਵੀਹ ਸਾਲ ਰੱਖ ਲਾ ਤਾਂ ਹਰੇਕ ਸਾਲ ਇੱਕ ਫੁੱਟ ਖਾਂਦਾ ਐਵਰੇਜ ਨਾਲ। ਔਖਾ ਫਿਰ ਤਾਂ ਬਾਈ,
ਪਰ ਹੁਣ ਪਾਣੀ ਮੈਂ ਦੇਖਿਆ ਕਈ ਸਾਲ ਹੋ ਗਏ, ਤਿੰਨ ਚਾਰ ਸਾਲ ਹੋ ਗਏ, ਆਪਣੇ ਪੈਂਤੀ ਚਾਲੀ ਦੇ ਵਿੱਚ ਵਿੱਚ ਹੀ ਆ,
ਇੱਥੇ ਘੁੰਮ ਰਿਹਾ।
ਇੱਥੇ ਜੋ ਘੁੰਮ ਰਿਹਾ ਹੁਣ।
ਬਾਕੀ ਦੇਖੋ ਭਾਈ, ਚਲੀਏ ਮਾਂਡੇ ਨੂੰ ਫਿਰ।
ਚੱਲ ਮਾਡੂ ਚੱਲਦੇ
ਬਾਕੀ ਭਾਈ ਅਸੀਂ ਤਾਂ ਲਾਤੇ ਬੂਟੇ, ਤੁਹਾਨੂੰ ਵੀ ਅਪੀਲ ਆ।
ਬੂਟੇ।
ਇਹ ਤਾਂ ਡੈਮੋ ਆ ਇਹ ਇਹ ਤਾਂ ਸਾਨੂੰ ਬਾਈ ਕਹਿੰਦੇ ਮਿਲ ਗਏ ਬੂਟੇ, ਅਸੀਂ ਤਾਂ ਲਾਤੇ, ਇਹ ਤਾਂ ਅਸੀਂ ਲਾਉਣੇ ਆ।
ਮੈਂ ਜਾਣਾ ਜਾਂ ਉੱਥੇ ਮਲੇਰਕੋਟਲੇ ਤੇ ਲਿਆਉਣੇ ਆ ਮੈਂ
ਮੈਂ ਤਾਂ ਇਹ ਲਾਉਣੇ ਆ ਹਲੇ। ਮੈਂ ਸੋਚਦਾ ਪਹਿਲਾਂ ਵੀ ਬਰਸਾਤਾਂ ਸ਼ੁਰੂ ਹੋ ਜਾਣ ਵੀ ਉਹਤੇ ਪਹਿਲਾਂ ਲਾਉਣ ਦਾ ਫਾਇਦਾ ਨਹੀਂ ਕੋਈ ਫਿਰ।
ਉਹੀ ਕਹਿੰਦਾ ਮਲੇਰ ਮਲੇਰਕੋਟਲੇ ਤੇ ਲਿਆਉਣੇ ਦੂਏ ਤੇਰੇ ਨਿੰਬੂ ਸੰਤਰੇ ਲਿਆ ਕੇ ਲਾਉਣੇ ਉੱਥੇ ਮਲੇਰਕੋਟਲੇ।
ਮੈਂ ਵੀ ਖਾਸ ਘੱਟੋ ਘੱਟ ਸੌ ਬੂਟਾ ਲੈ ਕੇ ਆਉਂਗਾ ਮੈਂ ਵੀ, ਜਿਹੜੇ ਛਾਵਾਂ ਵਾਲੇ ਯਾਰ, ਫਲ ਵਾਲੇ, ਬੜੇ ਬੜੇ ਵਾਲੇ।
ਹੈਂ, ਮਲੇਰਕੋਟਲੇ ਜਾਣਾ ਮੈਂ। ਚੱਲੀਏ ਫਿਰ ਮਲੇਰਕੋਟਲੇ ਕਿੱਦਣ?
ਚੱਲਦੇ ਚਲੋ,
ਉੱਥੇ ਬਹੁਤ ਵਧੀਆ ਦਰਖਤ ਆ, ਦਰਖਤ
ਲਿਆ ਕੇ ਲਾਉਣੇ ਆ ਤੇ ਪਾਲਣੇ ਆ। ਮੈਂ ਕਹਿੰਦਾ ਬਰਸਾਤਾਂ ਨਾਲ ਕਿਸੇ ਮਾੜੀ ਮੋਟੀ ਘੋਲ ਹੋ ਗਈ ਤਾਂ ਬਰਸਾਤ ਥਾਂ ਆਮ ਲੈਂਦੀ ਹੈ, ਠੀਕ ਨਹੀਂ?
ਹਾਂ, ਇੱਥੇ ਤਾਂ ਹੁਣ ਤਾਂ ਤੈਨੂੰ ਰੋਜ਼ ਪਾਣੀ ਪਾਉਣਾ ਪੈਣਾ।
ਹੁਣ ਤਾਂ ਰੋਜ਼ ਬਣਾਉਣਾ।
ਬਰਸਾਤ ਵਿੱਚ ਆਏ ਆ ਵੀ ਤੈਨੂੰ ਕਦੇ ਹੋਇਆ ਦੋ ਚਾਰ ਦਿਨ ਬਾਅਦ, ਜੇ ਸੋਕਾ ਲੱਗਿਆ ਤਾਂ ਹਫ਼ਤੇ ਬਾਅਦ, ਨਹੀਂ ਤਾਂ ਦੋ ਚਾਰ ਦਿਨ ਬਾਅਦ ਮੀਂਹ ਪੈਂਦਾ ਹੀ ਰਹਿੰਦਾ।
ਹਾਂ, ਸੋਕਾ ਲੱਗਿਆ ਤਾਂ। ਇਹ ਬਾਕੀ ਭਾਈ ਤੁਸੀਂ ਤੁਸੀਂ ਵੀ ਲਾਓ, ਅਪੀਲ ਹੈ ਸਾਡੇ ਵੱਲ ਤੇ ਤਾਂ ਵੀ ਅਸੀਂ ਵੀ ਲਾਉਂਗੇ ਤਾਂ।
ਉਹੀ ਗੱਲ ਹੋ ਗਈ ਨਾ ਵੀ ਬੰਦਾ ਆਪਣੇ ਜੋਗਾ ਤਾਂ ਲਾ ਲਵੇ ਦੋ ਦਰਖਤ, ਜਦੋਂ ਬੰਦਾ ਮਰਦਾ ਦੋ ਤਿੰਨ ਦਰਖਤ ਲੈ ਜਾਂਦਾ, ਉਹੀ ਕੰਮ ਹੋ ਜਾਂਦੀ ਆ, ਕਿੰਨੇ ਕੁ ਤਾਂ ਲਾ ਲਵੇ
ਹਾਂ ਹਾਂ, ਵੀ ਜ਼ਿਆਦਾ ਨਹੀਂ ਜ਼ਿਆਦਾ ਨਹੀਂ ਤਾਂ ਹਰੇਕ ਪਰਿਵਾਰ ਦਾ ਇੱਕ ਮੈਂਬਰ ਦੋ ਦਰਖਤ ਚਾਹੀਦੇ ਆ। ਜੇ ਚਾਰ ਮੈਂਬਰ ਆ ਤੁਸੀਂ ਤਾਂ ਘੱਟੋ ਘੱਟ ਵੀ ਦਸ ਦਰਖਤ ਲਾਓ, ਚਾਰ ਇੱਕ ਇੱਕ ਫੈਮਿਲੀ ਹਨਾ, ਘੱਟੋ ਘੱਟ ਹੈ।
ਜਿੰਨੇ ਹੋ ਸਕਦਾ ਯਾਰ, ਜਿੰਨੇ ਬੰਦਾ ਪਾਲ ਸਕਦਾ,
ਘੱਟੋ ਘੱਟ ਜਿੰਨੇ ਮਰਜ਼ੀ ਪਾਲ ਲਓ ਫਿਰ, ਘੱਟੋ ਘੱਟ ਘੱਟੋ ਘੱਟ ਲਾਓ ਭਾਈ ਦੋ ਦਰਖਤ ਇੱਕ ਬੰਦਾ।
ਜਿੰਨੇ ਕੁ ਬੰਦਾ ਪਾਲ ਸਕਦਾ ਵੀ ਮੈਂ ਪੰਜ ਸੱਤ ਦਰਖਤਾਂ ਦੀ ਗੌਰ ਕਰ ਸਕਦਾ।
ਹੂੰ ਮੈਂ ਆਪਣੇ ਦੋ ਲਾਤੇ, ਹਾਲੇ ਤਾਂ ਮੈਂ ਬਹੁਤ ਲਾਉਣੇ ਹੋਰ। ਜਗ੍ਹਾ ਦੇਖਦਾ ਰਹੀ ਮੈਂ, ਉਰੀ ਲਾਉਣੇ ਹਾਲੇ ਥੋੜੇ ਹੋਰ, ਪੂਲਾਂ ਦੇ ਨਾਲ ਆ ਜਾਣ ਹੋਰ।
ਨਹੀਂ, ਪਪੂਲਰਾਂ ਦੇ ਨਾਲ ਹੀ ਨਾ ਦੱਬ ਲੈਣਾ ਕਿਤੇ ਸਾਈਡ ਪਰ ਦੇਖ ਲੈ ਪਪੂਲਰ।
ਉਹ ਦੇ ਆਹ ਖੜਾ ਇਹਦੇ ਨਾਲ ਵਾਲਾ ਲਾਉਣਾ ਫਿਰ ਮੈਂ ਮੋਟਰ ਦੀ ਬੈਕ ਸਾਈਡ ਤੇ ਪਰਲੇ ਪਾਸੇ।
ਹਾਂ ਹੂੰ ਪਰਲੇ ਪਾਸੇ। ਹਾਂ, ਮੋਟਰ ਨੂੰ ਵੀ ਛਾਵਾਂ ਰਹੂਗਾ,
ਜੇ ਤੂੰ ਮੈਨੂੰ ਕਹਿਣ ਤਾਂ ਕੋਈ ਲਾਉਣਾ ਤਾਂ ਉੱਥੇ ਵੀ ਲਾਉਣੇ ਆ।
ਮੋਟਰ ਨੂੰ ਛਾਵਾਂ ਰਹੂਗਾ।
ਉਧਰਲੇ ਪੂਲਰ ਛੋਟੇ ਹੀ ਆ, ਮੈਂ ਦੋ ਢੇੜ ਦੇਣੇ, ਉਹਦਾ ਕੋਈ ਫਾਇਦਾ ਨਹੀਂ ਹੈਗਾ।
ਹੂੰ ਹੂੰ
ਉੱਥੇ ਦਰਖਤ ਦੂਏ ਲਾਉਂਗੇ ਜਿਹੜੇ ਹੈਗੇ ਤਾਂ ਤਕੜੇ।
ਹੂੰ ਹੂੰ
ਉਹ ਉਹ ਵੀ ਬੂਟੇ ਖਰਾਬ ਆ, ਸੁੱਕੇ ਪਏ ਆ, ਪੱਤਾ ਹੈ ਨਹੀਂ ਉਹਨਾਂ ਨੂੰ।
ਹੂੰ ਹੂੰ ਉਹ ਸੁੱਕ ਹੂੰ
ਖੜੇ ਹੀ ਆ, ਚਲੋ।
ਚਲਿਏ ਫਿਰ।
ਆਹ ਖੇਤ ਚ ਗਿਰ ਗਈ, ਉਹਨੇ ਦੋ ਭਰ ਦੇਣੇ ਯਾਰ।
ਸਤਿ ਸ੍ਰੀ ਅਕਾਲ ਜੀ।
ਸਿੱਧੀ ਖੇਤ ਚ ਸਿੱਟਦੇ। ਸਤਿ ਸ਼੍ਰੀ ਅਕਾਲ ਜੀ ਬਾਈ।
ਮਿਲੋ ਜੀ, ਪਹੁੰਚ ਗਏ ਮੰਡ 'ਚ।
ਮੰਡ 'ਚ ਪਹੁੰਚਣਾ ਹੁਣ ਚਾਚਾ, ਮੰਡ 'ਚ ਮਿਲਣਾ ਤੁਹਾਨੂੰ।
ਬਸ ਹੋਈ ਪਈ ਆ ਚੇ ਦੀ ਤਾਂ।
ਹਾਂ,
ਇਹ ਲੈਟਰ ਨੇ ਤੰਗ ਕਰ ਲਿਆ ਅੱਜ।
ਲਾਈਟ ਨੇ ਬਹੁਤ ਤੰਗ ਕਰੇ ਬਾਈ, ਸਾਰੇ ਪਾਸੇ ਇਹੀ ਹਾਲ ਹੈ।
ਲੈਟ ਹੁਣ ਆਈ ਯਾਰ।
ਲੈ ਸਾਡੇ ਕਹਿੰਦਾ ਵਾਧੂ ਚੱਲਦੀ ਦੀ।
ਬਾਈ ਦਾ ਫੋਨ ਆਇਆ ਤਾਂ ਕਹਿੰਦੇ ਸੜ ਗਏ। ਬੱਤ ਕਰੋ।
ਪੁੱਛ ਲੈ ਹਰਜਵੀ ਨੂੰ ਪੁੱਛ।
ਹੋਰ ਯਾਰ ਇਹਨਾਂ ਮੈਂ ਤਾਂ ਕਿਹਾ ਮਾਂ
ਅੱਠ ਘੰਟੇ ਸਵੇਰੇ ਲਾ ਗਈ, ਡੇਢ ਘੰਟਾ ਫੇਰ ਆ ਲਈ।
ਹੂੰ ਉਹ ਭਾਈ ਬਿਜਲੀ ਵਾਲੇ ਸੁਣਦੇ ਨਾ, ਰੋਪੜ ਮਾਲਾ ਕਿੰਨੀ ਛੱਡੋ, ਆ ਵੰਡ ਕਿ ਨਹੀਂ ਛੱਡ ਦੋ ਚਾਰ ਦਿਨ, ਇਹ ਤੰਗ ਹੋਏ ਪਏ ਆ, ਮੋਟਰਾਂ ਖੜੀਆਂ ਇਹਨਾਂ ਦੀਆਂ।
ਲੈ
ਇੱਧਰ ਕਰ ਲੋ ਗੌਰ ਬਰਲੇ ਪਰ
ਉਹ ਸਭ ਸਭ ਦਾ ਦੇਖਣਾ ਉਹਨੇ, ਸਭ ਦੇਖਣਾ ਸਭ ਦਾ।
ਬਿਰਲੇ ਵੀ ਬੌਰੇ ਆ, ਕੱਲ ਤੇ ਬਿਰਲਾ ਬਥੇਰਾ ਆ ਜਾਣਾ।
ਕੱਲ ਤੇ ਜ਼ਿਆਦਾ ਆਊਗਾ।
ਮੀਂਹ ਪਵਾ ਲੈ, ਚਾਰ ਗਣੇ ਆਉਣੇ ਹੀ ਆ ਫਿਰ।
ਅਸੀਂ ਤਾਂ ਕਹਿੰਦੇ ਆ ਚੌਲੇ ਬਣਾਉਣੇ ਪੈਣੇ ਸਾਨੂੰ ਹੈ
ਭਈਏ ਆਏ ਨੇ ਅੱਜ, ਤੂੰ ਕਹਿੰਦਾ ਚਾਰ ਦਿਨ, ਤੂੰ ਕਹਿੰਦਾ ਚਾਰ ਦਿਨ ਭਈਆ ਚੋਂ
ਬਈਏ ਦੇ ਕਹਿੰਦੇ ਦੋ ਤਿੰਨ ਦਿਨ ਨੂੰ ਬੁਲਾਉਣੇ ਆ ਹਲੇ।
ਭਈਏ ਦੋ ਤਿੰਨ ਦਿਨ ਦਿਨ ਕਹਿੰਦੇ ਕੱਲ ਛੱਬੀ ਤਰੀਕ ਨੂੰ ਕਹਿੰਦੇ, ਤੇਈ ਹੋਈ ਅੱਜ।
ਹੂੰ ਅੱਜ ਤੇਈ ਹੋਈ ਆ ਹਲੇ।
ਕੱਲ ਨੂੰ ਲਿਆਉਂਦੇ ਟਰੈਕਟਰ ਟੈਂਕੀ ਭਰ ਕੇ ਨਿਬੇੜੀਏ ਕੰਮ
ਕੱਲ ਨੂੰ
ਠੀਕ ਹੈ ਬਾਈ ਅੱਜ
ਬਾਈ ਅੱਜ ਕਿ ਤੇਈ ਹੈ?
ਟੈਂਕੀ ਕਿਤੇ ਸੌਖੀ ਉਹ ਭਰ ਜਾਂਦੀ।
ਤਰੀਕ ਕਿਹੜੀ ਹੋਈ ਆ?
ਪੰਮੇ ਕਹਿੰਦਾ ਟੈਂਕੀ ਲਿਆਉਂਦੇ ਭਰ ਕੇ ਕੱਲ ਨੂੰ ਟਰੈਕਟਰ।
ਤੇਈ ਆ,
ਆਹੋ ਬਈ ਠੀਕ ਹੈ ਗੱਲ।
ਮੈਂ ਟੈਂਕੀ ਸੌਖੀ
ਤੇਈ ਅੱਜ।
ਆਹ
ਭਰ ਜਾਂਦੀ ਸੀ।
ਕੱਲ ਨੂੰ ਸ਼ਾਮ ਨੂੰ ਤੇਰੇ ਪਨੀਰੀ ਪੱਟਣ ਆ ਜਾਣਾ ਉਹਨਾਂ ਨੇ।
ਫੇਰ
ਹਾਂ,
ਹਾਂ ਦੇਖ ਲਈ ਤੂੰ, ਜੱਸੇ ਦੇ ਹੀ ਆ ਦੋ ਕਿੱਲੇ,
ਡੌਲਾ ਵੀ ਲਿਪੂਣੀਆਂ ਯਾਰ, ਤਾਂ ਹੀ ਲਿਪੂੰਗੀਆਂ।
ਉਹਦੇ ਪਨੀਰੀ ਪੱਟਣ ਲੰਘ ਗਏ ਹੁਣ ਜੱਸੇ ਦੇ ਉਹ।
ਕੱਲ ਨੂੰ ਸਵੇਰੇ ਸੱਤ ਵਜੇ ਜਨਰੇਟਰ ਜੋੜ ਦੇਣਾ।
ਹੋਰ ਕਾ ਆਹ ਆਹ ਪੱਟ ਕੱਦੀ ਹੋ ਜਾਣੀ ਤੇਰੀ ਪਾਵਰ ਪਾਵਰ ਚ।
ਸੱਤ ਵਜੇ ਥੋੜੋ ਚਾਰ ਵਜੇ ਲਾਈਟ ਆਉਣੀ ਨਾ, ਸਵੇਰੇ ਚਾਰ ਵਜੇ ਤੇ ਬਾਰਾਂ ਵਜੇ ਤੱਕ ਲਾਈਟ ਆ।
ਅੱਜ ਉਰੇ ਕਿੱਥੇ ਹੈ?
ਕੌਣ ਕਹਿੰਦਾ ਬਾਰਾਂ ਵਜੇ ਆਉਣੀ?
ਉਹ ਉਧਰ ਚਾਰ ਵਜੇ ਤੇ, ਹਾਂ ਉਰੇ ਬਾਰਾਂ ਵਜੇ ਤੇ ਆ।
ਉਹ ਉਰੇ ਬਾਰਾਂ ਵਜੇ ਆਉਣੀ ਹੈ,
ਉਹ ਕੱਲ ਨੂੰ ਡਬਲ ਵੀ ਆਉਣੀ ਹੋਣੀ ਇਹ।
ਡਬਲ ਡੁਬਲ ਨਹੀਂ ਆਉਂਦੀ ਹੁਣ। ਸ਼ਿਫਟ ਉਹ ਸ਼ਿਫਟਾਂ ਹੀ ਦੋ ਆ, ਸ਼ਿਫਟਾਂ ਹੀ ਦੋ ਆ
ਤੇ ਡਬਲ ਆ ਗਈ ਫੇਰ ਕਿਹੜੇ ਇੱਥੇ ਡੁੱਬਣ ਲੱਗੇ ਆ ਸਾਰੇ ਸੁੱਕੇ ਪਏ ਪਿੱਛੇ।
ਹੂੰ
ਆਪਣੇ, ਦੋ ਆ ਬਾਰਾਂ ਤੇ ਚਾਰ।
ਉਹ ਫਿਰ ਡਬਲ ਵੀ ਚੱਲਣੀ ਇੱਕ ਦਿਨ,
ਉਹ ਲੈ ਯਾਰ ਰਾਤ ਵਾਲੀ ਸ਼ਿਫਟ ਹੀ ਨਹੀਂ ਹੈਗੀ,
ਡਬਲ ਤਾਂ ਤਾਂ
ਫਿਰ ਡਬਲ ਆਉਣੀ।
ਡਬਲ ਤਾਂ ਚੱਲੂ।
ਚੱਲੂ, ਉਧਰ ਚੱਲ ਗਈ ਬਸ ਇਹ ਸਦਾ ਸਵਾਲ ਦਵਾਲੀ ਸਾਥ ਦੀ ਨਹੀਂ ਹੁੰਦੀ ਇਹ।
ਹਾਂ
ਹਾਂ ਠੀਕ ਨਹੀਂ ਪਤਾ ਤਾਰੀ ਕਹੀ ਜਾਂਦਾ, ਕਹਿੰਦਾ ਸਾਡੇ ਗਰਮੀ ਵਾਲੀ ਠੰਡ ਬਹੁਤ ਹੈ, ਕਹਿੰਦਾ ਬਾਹਰ ਕੰਮ ਕਰਨ ਵੀ ਨਹੀਂ ਜਾਂਦਾ, ਸੌਦੇ ਲੈਣ
ਹਾਂ, ਤੁਸੀਂ ਕਰੋ, ਮੈਂ ਮਾੜਾ ਲੇਜ਼ਰ ਕਰਿਆ।
ਕੌਣ ਕਹਿੰਦਾ?
ਨਹੀਂ ਜਾਂਦਾ ਇਟਲੀ 'ਚ।
ਕੌਣ?
ਮਾ ਤੂੰ ਇੱਥੇ ਤੇ ਗਰਮੀ ਲੈ ਜਾ, ਸਾਨੂੰ ਥੋੜੀ ਠੰਡ ਭੇਜ ਦੇ ਇੱਧਰ।
ਠੰਡ ਅਬ ਜੀਰੀ ਕਿੱਥੇ ਲਾਉਂਗਾ ਜੀਰੀ?
ਹੈ ਉਹ ਮੀਂਹ ਦਾ ਪਵੇ, ਕਹਿੰਦਾ ਮੀਂਹ ਪਈ ਜਾਂਦਾ ਰੋਜ਼,
ਅਬ ਠੰਡ ਵਿੱਚ ਜੀਰੀ ਕਿੱਥੇ ਲਾਉਣੀ ਤੇ
ਠੰਡ ਚ ਨਹੀਂ ਨਾ ਜੀਰੀ ਲੱਗਣੀ।
ਮੀਂਹ ਪਈ ਜਾਂਦਾ ਕਹਿੰਦਾ।
ਦੁਬਾਰਾ ਫੇਰ ਕਣਕ ਬੀਜਦੀ।
ਹਾਂ
ਜੀਰੀ ਨੂੰ ਪੱਚੀ ਦੇ ਉੱਪਰ ਤੀਹ ਦੇ ਉੱਪਰ ਟੈਂਪਰੇਚਰ ਚਾਹੀਦਾ।
ਹੁਣ ਤਾਂ ਇੱਧਰ ਨੂੰ ਮੁੜ ਜਾਣਾ,
ਇਹ ਤਾਂ ਚੱਲਿਆ ਰੇਜਰ ਕਰਨ।
ਤੂੰ ਤਾਂ ਉੱਧਰ ਚੱਲਿਆ ਹੋਣਾ ਗੱਲ, ਪਤਾ ਨਹੀਂ ਕਿੱਧਰ ਜਾਣਾ, ਤੂੰ ਉੱਧਰ ਚੱਲਿਆ ਹੋਣਾ ਮੁੰਡੇ ਕੋਲ।
ਥੱਲੇ
ਕੁੱਤੇ ਬਜਾ ਲਈ ਆ ਥੋੜੇ ਨੀਮੇ ਚਲਾਏ ਮੇਰੇ ਨੇ।
ਹਾਂ
ਹਾਂ ਇੰਨੇ ਕੁੱਤੇ ਰੱਖੇ ਹੋਏ ਆ। ਹਾਂ ਹੁਣ ਇਹਦਾ ਕਰਿਆ ਕਾਲੇ ਦਾ ਉੱਥੇ, ਹੁਣ ਆ ਚੱਲਿਆ ਇੱਧਰ ਕਰਨ।
ਅੱਛਾ ਕਾਲੇ ਦੀ।
ਨਾ ਨਾ ਕਾਲੇ ਦੇ ਨਹੀਂ, ਉਹ ਤਰਨਵੀਰ ਮਸ਼ੀਨ ਵਾਲਾ ਉਹਨਾਂ ਦੇ ਦੀਪੇ ਰਾਂ ਦੇ ਇੱਥੇ ਆ ਗੰਨੇ ਦੇ ਕੋਲ, ਫੇਰ ਦੱਸਦਾ ਵਿਚਾਲੇ
ਹਾਂ ਹਾਂ ਆਹੋ ਚੱਲ ਕੋਈ ਨਹੀਂ
ਤੇ ਖੜਾ ਹੋਊਗਾ।
ਨਾ ਚੱਲਿਆ ਕਰਨ ਕਹਿੰਦਾ ਖੜਾਉਣਾ ਕਾਤੇ ਆ।
ਵਧੀਆ ਕਰਿਆ ਵੇ,
ਇਹ ਤਾਂ ਮੈਨੂੰ ਕਹਿੰਦਾ ਮੈਂ ਕੱਦੂ ਕਰਨਾ ਸ਼ਾਮ ਨੂੰ, ਮੈਂ ਕਰ ਲਈ।
ਮੈਂ ਵੀ ਚੱਲਿਆ ਤਾਂ ਜੇ ਲਾਈਟ ਹੀ ਨਹੀਂ ਆਈ ਹੋਈ ਜਾਣਾ ਤਾਂ ਹੁਣ ਤਾਂ ਤੂੰ ਕਹਿ ਰਿਹਾ ਯਾਰ ਲਾਈਟ ਹੀ ਨਹੀਂ ਆਈ। ਕਹਿੰਦੇ ਖੰਭਾ ਟੁੱਟ ਗਿਆ ਰੋਪੜ, ਕਿਹੜੇ ਕਿਸੇ ਨੇ ਦੇਖਣ ਜਾਣਾ ਵੀ ਖੰਭਾ ਟੁੱਟ ਗਿਆ ਕਿਆ ਹੋਇਆ।
ਇੱਕ ਵੀ ਅੱਜ ਅੱਜ ਇੱਕ ਵੀ ਕਿਆਰਾ ਨਹੀਂ ਹੋਇਆ ਕੱਦੂ।
ਅੱਜ ਕਿੱਥੇ ਹੋਇਆ? ਅੱਜ ਹੁਣ ਛੱਡਿਆ ਉਹਨੂੰ ਬਸ ਇਹਨਾਂ 'ਚ ਪੂਰਾ ਕਰਕੇ।
ਹੱਦ ਹੋ ਗਈ ਬਾਈ।
ਤਿੰਨ ਵਜੇ ਤਾਂ ਆਈ ਹੈ, ਸਵਾ ਤਿੰਨ ਯਾਰ, ਪੰਜ ਵਜੇ ਆ ਜਾਂ ਦੋ ਘੰਟੇ ਹੋਏ ਆਈ ਨੂੰ।
ਆਹੋ ਚੱਲ
ਦੋ ਘੰਟੇ ਮੈਂ ਫਿਰ ਨਾ ਬਈ ਪਿਆ ਦੋ ਘੰਟੇ ਤਾਂ ਹੁਣ।
ਹੂੰ
ਹਾਂ ਹੁਣ ਛੱਡਿਆ ਉਹ ਪਾਲੇ ਕਰ ਉਹ ਭਰ ਦੂਗਾ ਜੇ ਅੱਠ ਵੱਜ ਅੱਠ ਹੈ।
ਆ ਮੋਟਰ ਕਿਹਦੀ ਆ ਦੂਈ? ਆ ਮੋਟਰ ਕਿਹਦੀ ਆ?
ਆ ਮੋਟਰ ਆ ਚੱਲਦੀ ਹੈ।
ਉਹ ਬਸ ਉਹਨਾਂ ਨੇ ਵੀ ਦੇਖ ਲਿਆ ਵੀ ਰਸਤਾ।
ਡੰਡਾ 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 ਚੱਕੇ ਗਏ ਨਾ ਤਾਂ ਲੋਟ ਆਉਂਦੇ ਥਲੇ। ਮਾਰ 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 ਥਲੇ ਮਾਰ ਮਾਰ।
ਨਹੀਂ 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 ਰਹਿਣ ਦੇ, ਲੰਘ ਜਾ, ਕੁਛ ਨਹੀਂ ਕਹਿੰਦਾ।
ਇਹ ਰੇਕ ਨੂੰ ਘੇਰਦੇ ਆ ਇਹ।
ਇਹ ਐਡੇ ਬਦਮਾਸ਼ ਆ ਇਹ।
ਆ ਥਲੇ ਦੇਖੀ ਮਾਰ ਪੁੱਛੀ ਨੂੰ ਘੇਰਦੇ ਆ, ਮੋਟਰਸਾਈਕਲ ਦੇ ਮਗਰ ਨੱਠਦੇ ਆ ਇਹ।
ਲੈ
ਹਾਂ ਗਿਰ ਜਾਂਦਾ ਸੱਟ ਖਾ ਵੱਜੀਆਂ ਕਈਆਂ ਦੇ।
ਭੱਜ ਗਈ।
ਲੈ ਲੈ ਬਸ ਦੇਖ ਲੈ ਗਈ।
ਇਹਨਾਂ ਤਾਂ ਫੇਰ ਭੱਜ ਗਈ।
ਆਜੂ ਚੱਲ।
ਆ ਚੱਲਦੀ ਮੋਟਰ ਮੈਂ ਕਹਿੰਦਾ।
ਨਾ ਭੱਜ ਗਈ, ਪੈਪ ਬੈਠ ਗਿਆ ਦੇਖ।
ਨਹੀਂ ਨਹੀਂ ਭੱਜ ਸਾਡੇ ਪੈ ਬੈਠ ਗਿਆ। ਹੌਲੀ ਹੌਲੀ ਬਹਿੰਦਾ ਹਵਾ ਜੀ ਘਟਦਾ,
ਹੂੰ
ਹੌਲੀ ਹੌਲੀ ਬੈਠਣਾ ਇਹਨੇ।
ਛੁੱਟ ਛੁੱਟ ਗਿਆ ਫਿਰ ਤਾਂ।
ਚੱਲ ਕੋਈ ਨਹੀਂ,
ਆਜੂ ਯਾਰ ਮੈਂ ਤਾਂ ਦੇਖ ਲਿਆ ਬਾਈ, ਜੇ
ਛੁੱਟ
ਹਾਂ
ਮੋਟਰ ਚਲਾਉਣੀ ਗੱਲ ਟਰੈਕਟਰ ਲਿਆ ਬਸ, ਜੇ ਕੱਦੂ ਕਰਨਾ ਹੈ ਬਸ ਫੂਕ ਦੇ ਇੱਕ ਵਾਰੀ ਬਸ।
ਇੱਕ ਵਾਰੀ ਤੇਲ ਫੂਕਦੇ ਹਾਂ।
ਹੁਣ ਖੜੀ ਆ ਉਹ ਪਰਲੀ, ਫੂਕ ਦੇ ਇੱਕ ਵਾਰੀ ਦੇਖੀ ਜਾਊ ਜਿਹੜਾ ਕੁਛ ਹੋਊ।
ਹਾਂ
ਆਹ ਉਹਨਾਂ ਹੀ ਰਸਤੇ ਮੈਂ ਲੱਗ ਜਾਣੇ ਚਾਰ ਗੇੜੇ ਵੱਜ
ਉਹ ਬਸ ਐਂ ਲਾ ਲਾ ਵੀ ਜੇ ਚਾਲੀ ਨੂੰ ਆ ਤਾਂ ਪੰਜ ਹਜ਼ਾਰ ਹੋਰ ਲਾ ਲਾ, ਪੰਤਾਲੀ ਨੂੰ ਲਾ ਲਾ, ਉਹਨੇ ਨਹੀਂ ਗੇੜੇ ਲੱਗ ਜਾਣੇ ਤੇਰੇ।
ਬਸ। ਨਹੀਂ ਗੇੜੇ ਲੱਗ ਜਾਣੇ ਫਿਰ ਉਹੀ ਤੈਨੂੰ ਦੱਸਦਾ ਮੈਂ, ਉਹਨਾਂ ਤੇਲ ਰਸਤੇ ਮੈਂ ਲੱਗ ਲੈਂਦਾ
ਸਾਢੇ ਪੰਜ ਕਿਲੋਮੀਟਰ ਹੋ ਰਹੇ ਤੇ ਅਸੀਂ ਉਦੋਂ ਦੇਖਿਆ, ਇੱਕ ਮੋਟਰਸਾਈਕਲ ਚੱਲੇਗਾ ਦਸ ਕਿਲੋਮੀਟਰ, ਇੱਕ ਗੇੜਾ ਹੋ ਗਿਆ।
ਪਿਆ ਰੌਲਾ ਪਾਈ ਮੈਂ ਤਾਂ ਸਵੇਰੇ ਫੋਟੋ ਟਰੈਕਟਰ ਟੈਂਕੀ ਭਰ ਲਿਆਉਣੀ ਉਰੇ ਨੂੰ, ਟਰੈਕਟਰ ਹੀ ਲਾ ਦੇਣਾ ਇੱਥੇ ਲਿਆ ਕੇ
ਆਹ ਐ ਆ, ਇੱਕ ਆ ਖੱਤੀ ਆ।
ਬਸ। ਆਹ ਇਹ ਦਵਾੜਕ ਬਾਕੀ ਆਹੀ ਰਹਿ ਗਏ, ਆਹ ਪੱਟ ਰਹਿ ਗਈ ਪਾਲੀ ਆ ਬਸ।
ਹਾਂ
ਜੇ ਕੱਲ ਨੂੰ ਜੇ ਕੱਲ ਨੂੰ ਲਾਈਟ ਆ ਗਈ
ਅਜੇ ਤਾਂ ਅੱਧ ਜੀ ਵੀ ਨਹੀਂ ਪਤਾ। ਮੈਂ ਕਹਿੰਦਾ ਵੀ ਆ ਦੋ ਕਿਆਰਿਆਂ ਤੇ ਬਾਅਦ ਅੱਧ ਚ ਹੋਊਗਾ, ਡੇਢ ਤੇ ਬਾਅਦ ਹਨਾ ਅੱਧ।
ਕਿਹੜਾ ਅੱਧ ਹੋਣਾ, ਉਹ ਦੋ ਘਰੇ ਲਾ ਕੇ ਭਰਦਾ, ਉਹ ਦੋ ਘਰੇ ਲੱਗ ਕੇ ਅੱਧ ਹੋ ਜਾਣਾ।
ਹਾਂ ਦੋ ਕਿਆਰੇ ਫੇਰ ਅੱਧ ਹੋਊਗਾ, ਫੇਰ ਪੰਜ ਕਿਆਰੇ ਰਹਿ ਗਏ।
ਹਾਂ ਆ ਹੁਣ ਹੁਣ ਪਤਾ ਹੁਣ ਕਿਆ ਪਤਾ ਕਦ ਆਉਣੀ ਹੈ, ਇਹਦਾ ਕਿ ਸੁਰ ਹੈ ਬਈ।
ਨਹੀਂ ਕੋਈ ਪਤਾ ਨਹੀਂ ਬਾਈ,
ਮੰਡ ਦਾ ਤਾਂ ਬਹੁਤ ਬੁਰਾ ਹਾਲ ਹੈ।
ਦਰਖਤ ਬਹੁਤ ਆ ਨਾ
ਇੱਧਰ ਕਿੱਥੇ ਦਰਖਤ ਆ? ਹਾਈਟ ਦੇ ਲੈਣ ਆਉਂਦੀ ਸਾਰੀ, ਆਪਣੇ ਦਿਨ ਦਾ ਦਰਖਤ ਹੈ ਉਹ ਨਹੀਂ।
ਆ ਪਿੱਛੇ ਸਾਰੇ ਦਰਖਤ ਇੱਧਰ ਯਾਰ
ਉਹ ਕਿੱਥੇ ਦਰਖਤ ਬਾਈ ਉਰੇ? ਇੱਥੇ ਤੇ ਆਹ ਘੁੰਮ ਗਈ ਬਸ, ਲੈਣ ਆਏ ਆ ਗਈ ਇੱਥੇ ਨੂੰ ਬਸ।
ਹੋਰ ਵੀ ਦਰਖਤ ਲਾਉਣੇ ਪੈਣੇ ਭਾਈ ਆਪਾਂ ਨੂੰ। ਇੱਥੇ ਲਾਉਣਾ ਮੰਮੀ ਦੱਸ ਦੇ ਇਹ ਡੇਗ ਡੇਗ ਉਰੇ ਆ ਖੁੰਝੇ ਜਿਹੇ ਨੂੰ।
ਲਾ ਦੇ। ਹੂੰ
ਐ ਖੁੰਝੇ ਇੱਥੇ ਇੱਥੇ ਅੱਗੇ ਮੈਂ ਦੇਖਿਆ ਕੱਲ ਨਾ,
ਉਹ ਉੱਥੇ ਖੁੰਝੇ ਚ ਖੁੰਝੇ ਚ ਇੱਥੇ ਇੱਥੇ
ਜਿੱਥੇ ਮਿੰਜਾ ਪਿਆ।
ਜਿੱਥੇ ਇੱਥੇ ਕਾ ਟਰੈਕਟਰ ਲਿਆਣਾ ਆਪਾਂ ਨੇ, ਇੱਥੇ ਲੱਗਣੀ ਚਾਹੀਦੀ ਹੈ।
ਆਹੋ ਇੱਥੇ ਹੀ ਗਾ ਮਿੰਜੇ ਦੇ ਕੋਲ ਨੂੰ ਥੋੜਾ ਜਿਹਾ ਹੋਰ ਗਾਹ
ਉਹ ਉੱਥੇ ਨਾ ਨਾ ਉਹ ਖੁੰਝੇ ਚ
ਹਾਂ
ਨੂੰ ਕਰ ਲਾ।
ਇੱਧਰ ਹੋ ਜਾ ਇੱਧਰ ਨੂੰ
ਫਿਰ ਇੱਧਰ ਵੀ ਛਾਵਾਂ, ਇੱਧਰ ਵੀ ਛਾਵਾਂ, ਇੱਥੇ ਡੇਗ ਲਾਉਣੀ ਬਰਸਾਤ ਚੋਂ।
ਹਾਂ ਹੂੰ
ਆਓ ਤੇਰੇ ਪੈਰਾਂ ਕੋਲ ਲਾਣੀ ਇੱਧਰ ਨੂੰ।
ਹਾਂ
ਰਸਤਾ ਵੀ ਛੱਡੇ ਵਿੱਚ ਨੂੰ।
ਰਸਤਾ ਕਿਸੇ ਨਾ ਮੋਟਰ ਨੂੰ ਮੋਟਰਸਾਈਕਲ ਲਾ ਨੂੰ ਲੱਗੇ ਨਾ, ਉਹ ਬੰਦੇ ਲਗੇ
ਉਹ ਮੋਟਰਸਾਈਕਲ ਹੀ ਬੰਦੇ ਜਾਣ ਨੂੰ ਵੀ ਮਰ ਜਾ
ਬੰਦੇ ਜਾਣ ਨੂੰ ਤਾਂ ਬਥੇਰਾ ਏ।
ਜਾਣਾ, ਖੁੰਝੇ ਲਾ ਦੇਣੀ ਇੱਧਰਲੇ ਪਾਸੇ।
ਬਾ ਉਹ ਦੋ ਤਿੰਨ ਲਾ ਦੇਣੀ ਆ ਉਰੇ, ਛਾਂ ਪੂਰੀ ਹੋਣੀ ਫਿਰ।
ਹਾਂ ਪੂਰੀ ਛਾਵਾਂ ਹੋ ਜਾਣੀ।
ਚਾਹੇ ਇੱਧਰ ਲਾ ਦੀ ਥੋੜੀ ਜਿਹੀ ਖੇਤ ਚ ਇੱਕ। ਕਿਤੇ ਨਹੀਂ ਕਿਤੇ ਨਹੀਂ ਸ਼ੌਰਾ ਹੋਣ ਲੱਗਿਆ ਉਹ, ਕਿਤੇ ਨਹੀਂ ਸ਼ੌਰਾ।
ਸ਼ੌਰਾ ਵੀ ਸ਼ੌਰਾ ਵੀ ਖਰਾਬ ਕਰਦਾ ਫਿਰ ਜ਼ਿਆਦਾ,
ਟਾਲੀ ਦੇ ਲੈ ਗੱਡੀ ਖੜੀ ਗੱਬੇ,
ਹਾਂ ਉਹ ਕਿਤੇ ਨਹੀਂ ਸ਼ੌਰਾ ਹੁੰਦਾ।
ਸ਼ੌਰਾ ਖਰਾਬ ਕਰਦਾ ਫਿਰ ਜ਼ਿਆਦਾ। ਸ਼ਾਮਾਂ ਇੱਕ ਦਰਖਤ ਬਹੁਤ ਆ ਮੋਟਰ ਪਰ।
ਜਿਹਨੇ ਠੇਕਾ ਦੇਣਾ ਇੱਕ ਦੋ ਬਹੁਤ ਆ।
ਹਾਂ ਬਾਕੀ ਸਾਡੇ ਪਪੂਲਰ ਬਥੇਰੇ ਆਪਣੇ।
ਸਾਡੇ ਕਿ ਨਹੀਂ ਆਕਸੀਜਨ ਦੀ ਕਮੀ ਨਹੀਂ,
ਪਪੂਲਰ ਉਹ ਪਪੂਲਰ ਉਹ ਚੀਜ਼ ਨਾ ਹੈਗੀ।
ਹਾਂ
ਸਾਡੇ ਕਿ ਨਹੀਂ ਆਕਸੀਜਨ ਦੀ ਕਮੀ ਨਹੀਂ।
ਉਹ ਪਪੂਲਰ ਉਹ ਚੀਜ਼ ਨਹੀਂ ਹੈ ਜਿਹੜੇ
ਹਾਂ ਠੀਕ ਹੈ।
ਸਾਡਾ ਏਰੀਆ ਨਾ punjab ਦਾ ਐਮਾਜ਼ਨ ਆ, ਪਤਾ ਹੋ ਅੱਗੇ ਸਾਡਾ ਏਰੀਆ punjab ਦਾ ਐਮਾਜ਼ਨ ਆ ਬਾਈ।
ਹਾਂ
ਜਿਹੜੇ ਐਮਾਜ਼ਨ ਦੇ ਜੰਗਲ ਆ ਨਾ, ਉਹ ਸਾਡਾ ਏਰੀਆ।
ਉਹ ਏਰੀਆ ਸਾਡਾ ਹੈ, ਬਹੁਤ ਦਰਖਤ ਹੈ।
ਦਰਖਤ ਤਾਂ ਬਹੁਤ ਹੋ ਰਿਹਾ ਜੀ ਗੱਲ। ਪਪੂਲਰਾਂ ਨੂੰ ਛੱਡ ਵੀ ਤਾਂ ਵੀ ਦਰਖਤ ਜ਼ਿਆਦਾ
ਹਾਂ ਇੱਥੇ ਘੱਟ ਥੋੜਾ ਜਿਹਾ ਏਰੀਆ 'ਚ, ਥੋੜੀ ਜਿਹਾ ਧਰਤੀ ਫੜਦੀ
ਨਹੀਂ ਯਾਰ ਪਪੂਲਰ ਦਾ ਦਰਖਤ ਨਹੀਂ ਹੈਗਾ।
ਫਰਕ ਆ, ਪਪੂਲਰ ਦਾ ਫਰਕ ਹੁੰਦਾ ਉਹਨਾਂ
ਨਹੀਂ ਅੱਗੇ ਇਹ ਇਹ ਡਾਕਰ ਕਰਕੇ ਫੜਦੀ ਨਹੀਂ।
ਉਹ ਮੰਨਿਆ ਵੀ ਨਿੰਮ ਦਾ ਮੁਕਾਬਲਾ ਨਹੀਂ ਕਰ ਸਕਦਾ,
ਇਹਦੀ ਆਕਸੀਜਨ ਬਹੁਤ ਘੱਟ ਫਲੀ ਕਰਦਾ ਹੈ।
ਆ ਫਿਰ ਉਹ ਵੀ ਕਰਦਾ ਤਾਂ ਹੈਗਾ ਕੁਛ।
ਕਰਦਾ ਹੈਗਾ ਪਰ ਬਹੁਤ ਘੱਟ ਆ ਨਾ।
ਹੁਣ ਜੇ ਇੱਕ ਕਿੱਲਾ ਲੱਗਿਆ ਵਾ ਘੱਟੋ ਘੱਟ ਚਾਰ ਦਰਖਤਾਂ ਜਿੰਨੀ ਤਾਂ ਕਰੂੰਗਾ ਹੀ ਹੈ।
ਹੁਣ ਇਹਨੇ ਜਦ ਤੱਕ ਬੜਾ ਹੋਣਾ ਜਦ ਤੱਕ ਆਕਸੀਜਨ ਛੱਡਣੀ ਨਾ। ਪਹਿਲੇ ਸਾਲ ਦਾ ਬੂਟਾ ਲੱਗਣਾ ਛੱਡੂਗਾ।
ਨਹੀਂ ਯਾਰ, ਕੋਈ ਵੀ ਜੇ ਦਰਖਤ ਆ ਫੇਰ ਵੀ ਪਹਿਲੇ ਸਾਲ ਦੇ ਵੀ ਕਾਫੀ ਵੱਡਾ ਬੂਟਾ ਹੋ ਜਾਂਦਾ, ਛੱਡੂਗਾ ਹੀ ਕੁਛ ਨਾ ਕੁਛ ਤਾਂ।
ਕੁਛ ਤਾਂ ਕੱਢੂ ਛੱਡੂਗਾ ਹੀ ਯਾਰ, ਜੇ ਐਡਾ ਹੋ ਗਿਆ ਉਹ ਕੋਈ ਛੱਡੂਗਾ ਹੀ।
ਪਪੂਲਾਂ ਨੂੰ ਛੱਡ ਦੇ ਤਾਂ ਵੀ ਦਰਖਤ ਬਹੁਤ ਆ।
ਹੂੰ
ਹੁਣ ਆ ਦੇਖ ਲਾ ਦੋਏ ਉਹ ਆਪਣੇ ਸਾਈਡ ਪਾਣੀ ਜਾਂਦਾ ਨਦੀ 'ਚ, ਇੱਕ ਦਰਖਤ ਖੜਾ
ਹਾਂ ਆਹੋ,
ਹੂੰ ਆ ਦਰਿਆ ਵੀ ਕੋਲੇ ਆ ਗਿਆ,
ਆ ਜਿੱਥੇ ਗਰਾਊਂਡ ਆ ਸਾਡਾ ਖੇਡਣ ਵਾਲਾ, ਦੇਖੀ ਆਲੇ ਦੁਆਲੇ ਕਿੰਨਾ ਦਰਖਤ ਭਰੇ ਹੀ ਪਿਆ ਆਲੇ ਦੁਆਲੇ ਤੇ, ਉਹ ਡੇਗੜੇ ਖੜੀ ਉੱਥੇ ਤਾਂ।
ਬਹੁਤ ਦਰਖਤ ਉੱਥੇ ਵੀ। ਹੂੰ ਹੂੰ
ਆ ਕਿਲੋਮੀਟਰ ਪਰ ਆ ਗਿਆ ਤੇਰਾ ਦਰਿਆ।
ਹਾਂ, ਆ ਵੀ ਗਾਹਾਂ ਦਰਖਤ ਦਰਖਤ
ਉਹ ਦਰਿਆ 'ਚ ਦਰਖਤ ਪਪੂਲਰ ਬਥੇਰਾ ਹੈ। ਆਹ ਥੋੜਾ ਏਰੀਆ ਡਾਕਰ ਆ, ਆਹ ਇੰਨਾ ਏਰੀਆ ਡਾਕਰ ਆ ਐਨ ਪੂਰਾ।
ਹੂੰ ਇੱਥੇ ਬੂਟੇ ਘੱਟ। ਹੂੰ ਇੱਥੇ ਬੂਟੇ ਘੱਟ।
ਹਾਂ ਤਾਂ ਹੀ ਉਹ ਹੁੰਦਾ ਨਹੀਂ। ਔਰ ਰੇਸੜੀ ਚਲੇਗੀ ਪਰ ਨੂੰ ਬੰਮੇ ਜਿੱਥੇ ਉਹ ਹੈ, ਉਹ ਬੂਟੇ ਖੜੇ ਇੱਥੇ ਤੇ ਐ ਰੇਸੜੀ ਚਲੇਗੀ ਸੁਰਤਾ ਕਿੰਨੀ ਨੂੰ।
ਹੂੰ ਹੂੰ
ਹਾਂ ਇੱਥੇ ਤੇ ਐ ਲੱਗ ਗਿਆ ਬਸ ਆਹ ਏਰੀਆ, ਆਹ ਡਾਕਰ ਹੋ ਗਿਆ ਵਿਚਾਲੇ ਵਿਚਾਲੇ।
ਆ ਸੜਕ ਦੇ ਪਰਲੇ ਪਾਸੇ ਰੇਸੜੀ ਹੋਆ।
ਹਾਂ
ਦਰਖਤ ਲਾਓ ਭਾਈ ਵੱਧ ਤੇ ਵੱਧ।
ਦਰਖਤ ਤਾਂ ਬਥੇਰੇ ਲਾਉਂਦੇ ਯਾਰ, ਹਰੇਕ ਨੂੰ ਚਾਹੀਦਾ ਲਾਉਣੇ ਆ।
ਬਰਸਾਤ ਸ਼ੁਰੂ ਹੋਣ ਤੇ ਚਾਚਾ ਵੀ ਲਾਊਗਾ ਨਾਲ ਸੌ ਦਰਖਤ ਮੇਰੇ,
ਮੈਂ ਮੀਂਹ ਪੈਣ ਦੇ, ਤੂੰ ਵਿਹਲਾ ਤਾਂ ਹੋਣ ਦੇ।
ਸੌ ਮੇਰੇ, ਸੌ ਸੌ ਮੇਰੇ, ਸੌ ਤੇਰੇ,
ਕਿਆ
ਸੌ ਦਰਖਤ ਲਾਉਣੇ ਕਹਿੰਦਾ ਤੈਂ,
ਕਹ ਦੋਏ ਕਹ ਦੋਏ ਸੌ ਪਾ ਲਈ ਆਪਾਂ ਇਕੱਠੇ ਹੋ ਕੇ
ਕਿਆ
ਸੌ ਦਰਖਤ ਕਹਿੰਦਾ ਤੈਨੂੰ ਲਾਉਣ ਨੂੰ, ਹੁਣੇ ਕੋਠੇ 'ਤੇ ਲਾ ਦੂੰ।
ਦਰਖਤ, ਆਪਾਂ ਦੋਏ ਦੋਏ ਮਿਲ ਕੇ ਸੌ ਦਰਖਤ ਲਾਣਾ ਆਪਾਂ ਨੇ।
ਸੌ, ਮੈਂ ਤਾਂ ਪੰਜ ਸੌ ਲਾਉਣਾ ਹੈ।
ਆਹ ਦੇਖ
ਤੂੰ ਤਾਂ ਫੇਰ ਫੁੱਲ ਲਾਉਣ ਫਿਰਦਾ
ਆਵੇ ਪਪੂਲਰ ਦਰਖਤ ਹੈ, ਠੀਕ ਨਹੀਂ ਗੱਲ?
ਨਾ। ਦੂਏ ਤਾਂ ਸੋਹਣੇ ਆ ਜਿਹੜੇ ਦੂਏ ਆ, ਜਿਹੜੇ ਪੰਜ ਸਾਲ ਬਾਅਦ ਲਾਉਣਾ ਪਟਾਉਣ ਦੀ ਹੋਵੇ।
ਜਿਹੜਾ ਹੈ ਦੂਏ ਨਿੰਮਾ ਨੂਮਾ ਵੀਹ ਕੁ ਬਹੁਤ ਹੈ ਬੰਦੇ ਪਰ ਵੀਹ ਬਹੁਤ ਹੈ।
ਮੈਂ ਦੱਸ ਦਾਂਗਾ, ਦੋਆਂ ਨੇ ਮਿਲ ਕੇ ਆਪਾਂ ਨੇ ਸੌ ਦਰਖਤ ਲਾ ਦੇਣਾ।
ਲਾ ਦੇਣੇ।
ਚੱਲ ਲਾ ਦੂੰਗੇ ਫਿਰ ਹੋਰ ਪਾਸੇ ਲਾ ਦੂੰਗੇ, ਸਾਹਮਣੇ ਆਪਾਂ ਨੇ।
ਜਿੱਦਣ ਮੀਂਹ ਪੈਣ
ਐਂ ਥੋੜੀ ਵੀ ਆਪਣੀ ਮੋਟਰ ਪਰ ਲਾਉਣੇ ਆ, ਸਾਰੇ ਪਾਸੇ ਲਾਉਣੇ ਆ।
ਆਹੋ ਆਲੇ ਲਾ ਦੂੰਗੇ, ਲਾ ਦੂੰਗੇ।
ਜਿੱਦਣ ਜਿੱਦਣ ਮੀਂਹ ਪੈਣ ਲੱਗ ਗਿਆ ਉਦੋਂ ਅਸੀਂ ਦੇਖਾਂਗੇ,
ਆਪਣੀਆਂ ਮੋਟਰ ਆਪਾਂ ਨੇ ਚਾਰ ਚਾਰ ਪੰਜ ਪੰਜ ਲਾ ਕੇ ਵੀ ਜਿੰਨਾ ਆਪਣਾ ਬਣਦਾ ਉਹ ਤੇ ਬਾਅਦ ਆਲੇ ਦੁਆਲੇ ਲਾਉਣੇ ਆ।
ਹਾਂ ਹਾਂ ਬਸ ਠੀਕ ਹੈ।
ਫਿਰ ਆਪਾਂ ਲੋਕੇਸ਼ਨ ਦੇਖਾਂਗੇ।
ਚਾਹੇ ਉਹ ਗਰਾਊਂਡ 'ਚ ਲਾਈ ਜਾ ਕੇ ਆਲੇ ਦੁਆਲੇ ਬਹੁਤ ਜਗ੍ਹਾ ਪਈ ਆ, ਤੇ ਇੱਕ ਦੋ ਉਰੇ ਲਾ ਕੇ ਐ ਮੋਟਰਾਂ ਪਰ।
ਹਾਂ ਉੱਥੇ ਬਹੁਤ ਉੱਥੇ ਬਹੁਤ ਦਰਖਤ ਲਾ ਸਕਦੇ ਉਹ ਲੱਗੇ ਹੁਣੇ ਬਰਸਾਤ 'ਚ ਹੈ।
ਹਾਂ,
ਜਿਹੜਾ ਆਪਣਾ ਹਰਿਆਣਾ ਦਾ ਸ਼ਮਸ਼ਾਨ ਘਾਟ ਹੈ,
ਸਭ ਤੋਂ ਪਹਿਲਾਂ ਦਸ ਦਰਖਤ ਜਿਹਦੇ ਉੱਥੇ ਲੱਗ ਲੱਗਣੇ ਵੀਹ ਦਰਖਤ ਜਿੱਥੇ ਤੇਰਾ ਉਹ ਪਾਉਣਾ ਤਾਂ
ਉੱਥੇ ਲਾ ਦੇਣੇ।
ਆਲ ਆਲ ਵਾਲੇ ਹੈ ਝੌਂਪੜੀ
ਝੌਂਪੜੀ ਦੇ ਦੁਆਲੇ
ਮੈਂ ਕਿਹਾ
ਦੇ ਉਹ ਐਂ ਘੁੰਮ ਜਾਣਾ ਆਪਾਂ ਨੇ ਵੀਹ ਦਰਖਤ ਵੀ ਲਾ ਕੇ ਜੇ।
ਮੀਂਹ ਪੈਣ ਤੇ ਬਰਸਾਤ ਪੈਣ ਲੱਗ ਜਾਂਦੀ ਉੱਥੇ ਦਰਖਤ ਤੇ ਦਰਖਤ ਕਰ ਦੇਣਾ ਸੀ
ਹਾਂ
ਲਿਆਉਣੇ ਆ। ਤੈਨੂੰ ਕਹਿੰਦਾ ਤਾਂ ਹੈਗਾ ਪੰਜ ਸੱਤ ਦਿਨ ਰੁਕ ਜਾ ਬਸ, ਮੀਂਹ ਪੈਣ ਤੇ ਬਾਅਦ ਲਿਆਉਂਦੇ ਆ।
ਬਸ। ਆਹ
ਵੀ ਮੈਂ ਚ ਸੌ ਮੰਨ ਕੇ ਚੱਲਿਆ, ਮੇਰੇ ਰਹਿ ਗਏ ਅਠਾਨਵੇਂ ਰਹਿ ਗਏ ਮੇਰੇ, ਦੋ ਮੈਂ ਲਾਤੇ ਆਪਣੇ।
ਇਹਨੇ ਦੋ ਲਾਤੇ,
ਮੈਂ ਤਾਂ ਜੇ ਦੋ ਦੋ ਲਾਉਣ ਲੱਗਿਆ ਕਦ ਪੂਰੇ ਕਰੂੰਗਾ ਸੌ।
ਨਾ ਉਹ ਤਾਂ ਜਦ ਮੈਨੂੰ ਆ ਗਏ ਤੇ ਤਾਂ ਲਾਤੇ ਮੈਂ।
ਇੱਕੋ ਦਿਨ ਚ ਪੂਰੇ ਕਰਨੇ ਇਹ ਤਾਂ ਕਹਿੰਦਾ।
ਉਹ ਤਾਂ ਜਦੋਂ ਮੈਂ ਲਿਆ ਇੱਕ ਦਿਨ ਦੋ ਦਿਨ ਲੱਗੇ ਪਰ ਲਾਉਣੇ ਫਿਰ ਉਹ।
ਆਹੋ
ਮੈਂ ਡੀਕਦਾ ਬਰਸਾਤਾਂ ਨੂੰ ਵੀ ਬਰਸਾਤਾਂ ਸ਼ੁਰੂ ਹੋਣ।
ਵਿੱਚੇ ਫਲ ਫਲੂਟਾਂ ਦੇ ਬੂਟੇ
ਹਾਂ
ਵਿੱਚੇ ਫਲ ਫਰੂਟ ਵਿੱਚੇ ਵਿੱਚੇ ਤੇਰੀ ਕੋ ਹੋ ਗਈ ਨਿੰਮ ਜਾ ਲਾਉਣੀ, ਇੱਕ ਤਾਂ ਨਿੰਮ ਲਾਉਣੀ ਆ ਹਰੇਕ ਦੇ ਘਰਾਂ ਇੱਕ ਨਿੰਮ ਲਾਗਣੀ ਬੜਾ ਜਾ ਕੇ, ਨਾਲੇ ਨਿੰਮ
ਸਾ ਦੂਏ ਨਿੰਮਾ। ਹਾਂ ਇਹਦੇ
ਜਿੰਨੇ ਬਲੌਗਰ ਆ
ਜ਼ਰੂਰੀ ਆ। ਇੱਕ ਇਹਦੇ ਘਰਾਂ ਲਾਉਣੀ ਆ ਨਿੰਮ ਜਾ ਕੇ।
ਹਾਂ ਅਸੀਂ
ਮੇਰੇ ਤਾਂ ਲੱਗੀ ਵੀ ਆ
ਲੱਗੀ ਨਿੰਮ ਤੇਰੇ?
ਦੇਖਣੀ ਵੀ ਹੈਗੀ ਫਿਰ।
ਇੱਕ ਹੋਰ ਆ ਪਾਲਣੀ ਵੀ ਆ ਉਹ ਚਾਚੇ ਦੇ ਘਰ ਜਗ੍ਹਾ ਹੀ ਤੇ ਘਰਾਂ ਬਾੜੇ ਮੈਂ ਹੀ ਜਗ੍ਹਾ ਤੇਰੀ ਇਹਦਾ ਬਾੜੇ ਲਾਣਾ ਆਪਾਂ ਨੇ।
ਹਾਂ ਕਿਆ ਲਾਉਣੀ ਮੈਂ ਹੁਣ ਬਾੜੇ ਦਾ ਪਰਾਂ ਹੈਗਾ ਦੋ ਦੋ ਨਿੰਮਾ ਲਾਉਣੇ ਮੈਂ ਵੀ ਪਰਾਂ
ਬਾੜੇ 'ਚ ਮੇਰੇ ਕਿੰਨੇ ਮਰਜ਼ੀ ਲਾ ਲਈ ਉਧਰ
ਬਾ ਠੀਕ ਆ।
ਬਾੜੇ 'ਚ।
ਬਾੜੇ 'ਚ ਤਾਂ ਲਾਉਣੇ
ਪੰਮੇ ਦੇ ਬਾੜੇ ਦੇ ਬਾਜਰਾ ਬੀਜਦਾ ਇਹ, ਉਹ ਉੱਥੇ ਲੈ ਆਉਣੇ ਇੱਕ ਦੋ ਰਸਤ।
ਕਲਾੜੀ ਕੋਲ ਲਾਵਾਂਗੇ ਸ਼ਾਮਾਂ ਨੂੰ,
ਮੈਂ ਠੀਕ ਹੈ
ਹਾਂ ਹੋਰ
ਨਾਲੇ ਔਖੇ ਹੁੰਦੇ ਆ।
ਨਾ ਨਾ ਠੀਕ ਹੈ।
ਕਿਆ।
ਨਹੀਂ ਹੁਣ ਚੱਕਰ ਪਤਾ ਕਿਆ ਲਾਉਣੇ ਤਾਂ ਹੁਣ ਲਾ ਦੇ ਤੂੰ, ਹੁਣ ਸਲਾਬਾ ਨਹੀਂ ਹੈਗਾ ਧਰਤੀ 'ਚ, ਹੁਣ ਤਾਂ ਮੀਂਹ ਪਏ
ਹੁਣ ਨਹੀਂ, ਹੁਣ ਨਹੀਂ, ਹੁਣ ਫਾਇਦਾ ਨਹੀਂ।
ਨਹੀਂ ਟਾਈਮ ਆ ਗਿਆ ਹੁਣ, ਪੰਜ ਕੁ ਦਿਨ ਰਹਿ ਗਏ ਆ,
ਲੱਗਣਾ। ਹਾਂ
ਦਸ ਦਿਨ ਤੱਕ ਲਿਆਉਣੇ ਆਪਾਂ ਨੇ,
ਬਸ ਲਾਉਣੇ ਸ਼ੁਰੂ ਕਰ ਲਾ।
ਹੋਰ ਕਿਆ।
ਦਸ ਦਿਨ ਤੱਕ ਮੈਂ ਮੈਂ ਜਾਵਾਂਗਾ ਮੇਰੇ ਕੋਟਲੇ।
ਹਾਂ
ਨਾਲੇ ਲਾਉਣੇ ਦੂਏ ਸਿਸਟਮ ਕਰਾ ਜਿਕਣਾ ਗੱਗਾ ਯੂਨੀਵਰਸਿਟੀ 'ਚ ਸਿੱਖ ਕੇ ਆਇਆ ਤਾਂ ਪੁੱਛ ਇਹਨੂੰ।
ਹਾਂ, ਟੂਆ ਲੰਬਾ ਟੂਆ ਮਾਰ ਕੇ ਤੇ
ਅੱਛਾ
ਉਹ ਕਹਿੰਦੇ ਐਡਾ ਟੋਆ ਪੱਟੋ,
ਦੋ ਤੈਆਂ ਬਣਾਉਣੀ ਉਹਦੇ ਹੇਠਾਂ, ਤੈਆਂ ਬਣਾ ਕੇ ਲਾਉਣਾ, ਦੱਤ ਮਾਰ ਨਹੀਂ ਖਾਂਦਾ ਉਹ।
ਅੱਛਾ
ਆਪਾਂ ਇੰਨਾ ਕੁ ਟੋਆ ਪੱਟ ਦਿੰਦੇ ਨਾ, ਉਹ ਕਹਿੰਦੇ ਇੰਨੇ ਕੁ ਦਰਖਤ ਨੂੰ ਵੀ ਐਡਾ ਟੋਆ ਪੱਟੋ।
ਹਾਂ ਡੂੰਘਾ।
ਹਾਂ,
ਉਹਦੇ ਹੇਠਾਂ ਰੂੜੀ ਪਾਉਣੀ ਪਹਿਲਾਂ, ਫਿਰ ਮਿੱਟੀ, ਫਿਰ ਰੂੜੀ, ਫਿਰ ਮਿੱਟੀ ਵਿੱਚ ਦੱਬ ਕੇ ਦਰਖਤ ਫਿਰ ਲੱਗਣਾ ਉੱਪਰ ਐ ਢੱਕ ਕੇ, ਫਿਰ ਡੂੰਘਾ ਆ ਕੇ ਪਾਣੀ ਪੈਂਦਾ ਰਹਿਣਾ ਰੱਖਣਾ।
ਅੱਛਾ ਹਾਂ,
ਉਹ ਕਹਿੰਦੇ ਵੀ ਉਹਨੂੰ ਜੜਾਂ ਫੈਲਣ ਨੂੰ ਮਾੜੀ ਜੀ ਥੱਲੇ ਪੋਲੀ ਮਿੱਟੀ ਚਾਹੀਦੀ।
ਪੋਲੀ ਮਿੱਟੀ ਚਾਹੀਦੀ ਆ।
ਪੋਲੀ ਮਿੱਟੀ ਚਾਹੀਦੀ। ਆਹੋ, ਤਾਂ ਹੀ ਉਹ ਗਰੋਥ ਕਰੂਗਾ।
ਹੁਣ ਰੂੜੀ ਦੋ ਵਾਰ ਰੂੜੀ ਪਵਾਈ ਆ, ਜਿਹੜਾ ਫੈਲਣੀ ਆ ਉਹਨੂੰ ਉਹ ਮਿਲੀ ਜਾਣਾ, ਖੁਰਾਕ ਮਿਲਣੀ ਹੇਠਾਂ ਦੇ ਉਹਨੂੰ, ਜੜਾ
ਹਾਂ,
ਖਰਾਕ ਮਿਲਣੀ ਨੂੰ ਪੋਲੀ ਜਗ੍ਹਾ ਵੀ ਮਿਲਣੀ ਆ।
ਫੈਲਣੀ ਆ।
ਰੂੜੀ ਰੂੜੀ ਪੋਲੀ ਰਹਿੰਦੀ ਹੈ ਨਾ ਥੋੜੀ ਜੀ।
ਜਗ੍ਹਾ ਪੋਲੀ ਆ, ਛੇ ਛੇ ਛੇਤੀ ਫੈਲੂਗਾ।
ਇੱਕ ਤਾਂ ਯਾਰ ਮੈਂ ਮੇਰੀ ਗੱਲ ਸੁਣ, ਆਪਣੇ ਪਿੰਡ ਨਾ, ਮੇਰੀ ਗੱਲ ਸੁਣ ਲੈ, ਲਫਾਫਾ ਬਹੁਤ ਆ ਬਾਈ ਪਿੰਡ ਦੇ ਯਾਰ, ਫੂਕਣੇ ਚਾਹੀਦੇ ਸਾਰਿਆਂ ਨੂੰ ਇਹ।
ਲਫਾਫਾ
ਦੇਖਿਆ ਆਪਾਂ ਹੁਣ ਪਿੰਡ ਵੜਦੇ ਆ, ਕਿਆ ਹਾਲ ਹੋਗਾ ਖੁੰਝੇ ਪਰ।
ਕਿਆ ਕਰੇ ਹੁਣ
ਜੇ ਆਪਣਾ ਬੰਦਾ ਆਪਣੇ ਆਪਣੇ ਘਰ ਦਾ ਆਪਣੇ ਘਰੇ ਲਫਾਫਾ ਫੂਕ ਦੋ, ਗੰਦ ਕਾਹਨੂੰ ਪਵੇ?
ਬਾਬਾ ਬਾਈ ਲਫਾਫਾ ਦੀ ਵਰਤੋਂ ਨਾ ਕਰੋ, ਬੜੀ ਗੱਲ ਤਾਂ ਅੱਜ ਕੱਲ੍ਹ ਲਫਾਫਾ ਵਰਤੋਂ ਨਾ।
ਜੇ ਹੁਣ ਲਿਆਓ ਤਾਂ ਉਹਨੂੰ ਫੂਕ ਦੋ
ਕੋਈ ਸਮਾਨ ਲੈ ਕੇ ਆਉਣਾ ਘਰ ਤੇ ਝੋਲਾ ਚੱਕੋ, ਝੋਲੇ ਚ ਪਾ ਕੇ ਲਿਆ ਮੁੜ ਕਿਸੇ ਵਾਂਗੂ।
ਨਾ। ਠੀਕ ਹੈ, ਮੈਂ ਤਾਂ ਝੋਲਾ ਸਵਾਇਆ ਪਾ ਥੈਲੇ ਦਾ,
ਠੀਕ ਹੈ ਅੱਜ।
ਯਾਰ ਲਿਫਾਫੇ ਦੀ ਵਰਤੋਂ ਨੂੰ ਕਹਿੰਦਾ ਲੇਸ ਸਭ ਤੇ
ਹਾਂ, ਸਭ ਤੋਂ ਜ਼ਿਆਦਾ ਉਹੀ ਹੈ,
ਸਭ ਆਹ ਹੀ ਨਹੀਂ ਮੁੱਕਦੇ ਪਹਿਲਾਂ।
ਦਸ ਰੁਪਏ ਦਾ ਲੇਸ ਹੁੰਦਾ, ਐਡਾ ਲਿਫਾਫਾ ਹੁੰਦਾ ਉਹ, ਨਾ ਪਾੜਦਾ ਨਾ ਬਾਸਤਾ ਉਹ।
ਉਹੀ ਹੈ ਬਾਕੀ ਗੱਲ
ਹੁਣ ਅੱਜ ਮੈਂ ਅੱਜ ਤਾਂ ਸੜਕ 'ਤੇ ਆ ਗਿਆ ਲਫਾਫੇ ਯਾਰ।
ਨਾ ਗੱਲ ਨਾ ਹੁੰਦਾ।
ਉਹ
ਆ ਗਈ ਚ ਲਾਈਟ ਫੇਰ ਆ ਗਈ।
ਆ ਗਈ।
ਆਊਗੀ ਆਊਗੀ, ਅੱਠ ਵਜੇ ਚੱਲਣੀ ਐ।
ਕੋਈ ਨਹੀਂ ਕਹਿ ਕੇ ਵਾਧੂ ਵੀ ਚਲਾ ਦਿੰਦੇ, ਅੱਜ ਕਰ ਦਿੰਦੇ ਭਗਵੰਤ ਮਾਨ ਜੀ ਨੂੰ ਫੋਨ।
ਉਹ ਉਹ ਵੀ ਆਟੋਮੈਟਿਕ ਆ, ਆਟੋਮੈਟਿਕ ਆ।
ਉਹ ਭਗਵੰਤ ਮਾਨ ਨੂੰ ਫੋਨ ਕਰਦੇ ਵੀ ਭਾਈ ਲਾਈਟ ਛੱਡ, Malkeet Bai ਔਖਾ ਏ।
ਆਟੋਮੈਟਿਕ ਥੋੜੀ ਟਾਈਮ ਬਾਅਦ ਚੱਲਦੀ ਐ। ਉਹ ਸੁਣ ਲਾ ਭਾਈ ਸਾਡੀ ਫਰਿਆਦ ਸੁਣ ਲਾ, ਵੋਟ ਅਸੀਂ ਤਾਂ ਪਾਈ ਐ।
ਭਗਤ ਸਿੰਘ ਦਾ ਸਕੂਲ ਕਿਹੜਾ ਜੀ?
ਕਿਹਦਾ ਜੀ?
ਭਗਤ ਸਿੰਘ ਦਾ
ਆਓ ਬਾਈ ਸਾਹਮਣੇ, ਇੱਥੇ ਦੇ ਸਾਹਮਣੇ ਚੱਲ ਜਾਓ ਜੀ, ਸਾਹਮਣੇ ਆ ਜੀ।
ਆ ਸਿੱਧਾ ਜਾਓ ਜੀ।
ਉਹ ਉਹਦਾ ਸਾਹਮਣੇ ਡੇਰਾ।
ਚੱਲੀ ਨਹੀਂ ਹਲੇ ਮੋਟਰ ਹੈ,
ਹੂੰ ਹੂੰ ਉਹ ਡੇਰਾ ਸਾਹਮਣੇ ਆ।
ਹਾਂ ਚੱਲ ਪਈ, ਹੁਣ ਚੱਲੀ ਆ ਤੇ
ਮੋਟਰ ਚੱਲੀ ਨਹੀਂ ਹਲੇ। ਚੱਲ ਪਈ, ਚੱਲ ਪਈ। ਆ ਗਿਆ ਪਾਣੀ, ਫੁੱਲ ਗਿਆ ਪੈਪ।
ਆਟੋਮੈਟਿਕ। ਉਹ ਟਾਈਮ ਵਾਲਾ ਲੱਗਿਆ ਵਾ ਉਹਨੂੰ,
ਅੱਛਾ,
ਦੋ
ਸਾਡੇ ਵਾਲੇ ਡਾਇਰੈਕਟ ਜਦ ਚੱਲਦੇ ਠਾਹ ਦੇ ਗਏ। ਜਿਹੜਾ ਟਾਈਮ ਵਾਲਾ ਨਾ ਉਹ ਹੈ ਫਾਇਦਾ ਉਹਦਾ, ਜਿਹਦਾ ਜਿੰਨਾ ਮਰਜ਼ੀ ਟਾਈਮ ਲਾ ਦੇ, ਅੱਧੇ ਸਕਿੰਟ, ਮਿੰਟ, ਦੋ ਮਿੰਟ ਐਦਾਂ ਲੱਗਦਾ ਉਹਦਾ ਹੈ।
ਨਹੀਂ ਨਹੀਂ ਇਹਦੀ ਵੀ ਉਹ ਦੋ ਮਿੰਟ ਬਾਅਦ ਚੱਲਦਾ। ਨਹੀਂ ਠੀਕ ਆ, ਇੱਕੋ ਲੱਤ ਲੋਡ ਨਹੀਂ ਪੈਂਦਾ ਗ੍ਰਿਡ ਪਰ।
ਠੀਕ ਆ ਵੈਸੇ, ਉਹ ਲੋਡ ਨਹੀਂ ਪੈਂਦਾ ਹੁਣ ਜੇ ਇੱਕ ਲੱਖ ਤੋਂ ਚੱਲਣੀ ਪਿੱਛੇ ਲੋਡ ਨਹੀਂ ਪੈਣਾ ਉਹਦੇ ਪਰ, ਜਿਹੜਾ ਬਦਲ ਬਦਲ ਕੇ ਚੱਲਣਾ ਜੇ ਉਹਦਾ ਫਰਕ ਹੈ।
ਇਹ ਟਾਈਮ ਜੱਟਾਂ ਨੂੰ ਆਏ ਹੁੰਦਾ ਵੀ ਇੱਕ ਸਕਿੰਟ ਦਾ ਵੀ ਲਾ ਹੈ।
ਲੈ ਬਾਈ ਐਂ ਕਰਦਾ ਦਿਲ। ਹੁਣ ਜੇ ਜਨਰੇਟਰ ਲਾਉਂਦੇ ਢਾਈ ਸੌ ਰੁਪਏ ਘੰਟਾ ਪੈਂਦਾ,
ਪੈਂਦਾ ਢਾਈ ਸੌ ਤੇ ਵੀ ਜ਼ਿਆਦਾ ਹੀ ਬਾਈ,
ਦਿਲ ਤਾਂ ਸਾਰਿਆਂ ਦੀ ਐਂ ਕਰਦਾ ਅੱਜ,
ਫੇਰ ਢਾਈ ਸੌ ਲਾ ਲਾ ਤੂੰ, ਢਾਈ ਸੌ ਰੁਪਏ ਘੰਟਾ ਪੈਂਦਾ।
ਆਰਾਮਦਾਰੀ ਆ।
ਦਿਲ ਤਾਂ ਸਭ ਦਾ ਐਂ ਕਰਦਾ ਹੀ ਆ।
ਹੋਰ
ਜੇ ਐਂ ਕਰਨਾ ਬੰਦ ਹੋ ਗਿਆ ਫੇਰ
ਫੇਰ ਲਾ ਲਾਈਨ ਸਿੱਧੀ ਆ,
ਜੇ ਟੂੰ ਹੀ ਹੋਣੀ ਟੂੰ ਜਿਹਦੇ।
ਲਾਈਨ ਸਿੱਧੀ ਆ ਫਿਰ।
ਅੱਜ ਗਰਮੀ ਬਹੁਤ ਸੀ ਅੱਗੇ,
ਅੱਜ ਗਰਮੀ ਦਾ ਹੈਗੀ।
ਗਰਮੀ ਬਹੁਤ
ਅੱਜ ਤਾਂ ਮੈਂ ਕਹਿੰਦਾ ਫੜਕਾਉਣੇ ਵਾਲਾ ਕੰਮ ਤਾਂ ਮਹਾਰਾਜ ਦਾ। ਮੈਂ ਤਾਂ ਐਂ ਕਹਿੰਦਾ ਉੱਪਰ ਆ ਸਿਰ ਤੇ ਚਾਰ ਕਿਣੀਆਂ ਕੀ ਮਾਰਨ ਲੱਗਿਆ ਹੁਣ।
ਮੈਂ ਤਾਂ ਅੱਜ ਕਿਤੇ ਹੋਰ ਪਾਸੇ ਗਿਆ ਹੋਇਆ ਤਾਂ ਅੱਜ ਇੱਕ ਉਹ ਪਾਸੇ ਗਿਆ ਉੱਧਰ ਜੀ।
ਹੈਂ
ਇੱਧਰ ਠੰਡੇ ਦੇਸ਼ ਚ ਗਿਆ ਵਾ ਤਾਂ।
ਨਾ ਨਾ
ਹਾਂ
ਦੱਸੂਗਾ ਕੋਈ ਫੇਰ ਗੱਲ ਤੈਨੂੰ।
ਅੱਛਾ
ਹਾਂ
ਚੱਲ ਅੱਛਾ
ਗਾਣਾ ਬਣਾਉਣਾ ਮੁੰਡੇ ਨੇ, ਉਹ ਗਾਣਾ ਬਾਰੇ ਦੇਖਣ ਗਏ ਤੇ ਗਾਣਾ ਸੁਣਾਇਆ ਉਹਨੇ, ਕਹਿੰਦਾ ਬਾਈ ਪਾ ਦਈਏ।
ਹਾਂ
ਮੈਂ ਕਿਹਾ ਚਲੋ ਪਾਉਂਦੇ ਫਿਰ, ਕਰਦੇ ਸ਼ੁਰੂ ਗਾਣਾ ਵੀ ਪਾਉਣਾ।
ਕਰਦੇ ਕਰਦੇ ਚੱਕ ਦੇ ਫੱਟੇ।
ਹੋਰ ਕਿਆ ਸੁਣਾਓ ਸਾਨੂੰ, ਮੈਂ ਲੈ ਕੇ ਆਇਆ ਗਾਣਾ ਨਾਲ ਬੰਬ ਸੁਣਾਓ ਤੁਹਾਨੂੰ।
ਹੈਂ ਸੁਣਾ ਦੀ।
ਠੀਕ ਆ,
ਕਰਨਾ ਆਹ ਮਹੀਨੇ ਤੇ ਜਾਂ ਅਗਲੇ ਮਹੀਨੇ ਚ ਰਿਲੀਜ਼ ਕਰਦੇ ਆ ਇਸ ਸ਼ੁਰੂਆਤ ਚ।
ਅੱਛਾ
ਅਜੇ ਸ਼ੂਟਿੰਗ ਕਰਨੀ ਆ।
ਨਹੀਂ, ਸ਼ੂਟ ਨਹੀਂ ਕਰਨਾ ਗਾਣਾ, ਬਿਨਾਂ ਸ਼ੂਟ ਤੇ ਛੱਡਣਾ।
ਐਦਾਂ ਐਦਾਂ ਹੀ ਛੱਡਣਾ ਹੁਣ।
ਇੰਨਾ ਬਜਟ ਹੈ ਨਹੀਂ, ਬਜਟ ਬਹੁਤ ਬਾਬਾ ਵਾਧਾ ਫਿਰ ਪੈਸੇ ਪੈਸੇ ਲਾਉਣੇ।
Malkeet Bai ਐਕਟਰ ਹੈਗਾ ਤਾਂ ਹੈਗਾ, ਇਹਦੇ ਪਰੇ ਸ਼ੂਟ ਕਰ ਦੇਣਾ ਆਪਾਂ ਨੇ, ਦੇਖ ਲੈ।
ਉਹ ਅਸੀਂ ਤਾਂ ਜਿੰਨੇ ਸਾਡਾ ਰੋਲ ਇੰਨਾ ਕੁ ਤਾਂ ਅਸੀਂ ਕਰ ਦੂੰਗੇ।
ਉਹ ਸੈਡ ਸੌਂਗ ਆ, ਮੈਂ ਕਿੱਥੇ ਮਲਕੀਤ ਨੂੰ ਕਿੱਥੇ ਲੈ ਕੇ ਜਾਊਂਗਾ ਮੈਂ?
ਹਾਂ ਇੱਥੇ ਹੁਣ ਕਿਆ ਰੋਉਂਗੇ ਕਰ ਦੂੰਗੇ ਉਹਦੇ ਫਿਰ।
ਹੈ ਕੁੜੀ ਛੱਡ ਗਈ ਕਿੱਥੇ, ਮੈਂ ਕਿੱਥੇ ਪੜੂ ਐਕਟਰ ਨੂੰ ਮੈਂ? ਹੈ ਉਹ ਕੁੜੀ ਪਰ ਬਈ
ਵੀ ਹੁਣ ਰੋਵਾਂਗਾ
ਚੱਲ ਬਈ ਰੋਣੇ ਵਾਲਾ ਫੇਰ ਠੀਕ ਆ।
ਕੁੜੀ ਛੱਡ ਗਈ ਵੀ ਵਾਪਸ ਆਉਣਾ ਆਉਣਾ ਚਾਹੁੰਦੀ ਕੁੜੀ, ਆਹ ਆਹ ਗਾਣਾ ਬਸ।
ਹਾਂ
ਉਹ ਮਰ ਗਈ, ਕਿੱਥੇ ਮੈਂ ਘਟਾਊਂਗਾ ਇਹਦਾ, ਘਰ ਤੇ ਗਾਣਾ ਪਾਉਂਗਾ ਇਹਨੂੰ,
ਫੇਰ ਹਰਸ਼ਵੀਰ ਨੂੰ ਕਰ ਲੈਂਦੇ ਮੂਰੇ।
ਆਹ ਆਹ ਉਮਰ 'ਚ ਕਿੱਥੇ ਘਟਾਊਂ ਘਰ ਤੇ ਇਹਨੂੰ ਮੈਂ।
ਫੇਰ ਸਾਹਿਬਜੋਤ ਐਕਟਰ ਹੈਗਾ।
ਐ ਹੁਣ ਮੈਂ ਜੁੱਤੇ ਨਾ ਮਰਾਇਓ।
ਫੇਰ ਸਾਹਿਬਜੋਤ ਹੈਗਾ ਫਿਰ।
ਉਹ ਗਾਣਾ ਦਾ ਥੋੜਾ ਬੋਲੇ ਇਹੋ ਜਿਹੇ ਵੀ ਸ਼ੂਟ ਮਹਿੰਗਾ ਸ਼ੂਟ ਥੋੜਾ ਜਿਹਾ ਵੀ
ਅੱਛਾ
ਚੱਲ ਸੁਣੇ ਤਾਂ ਪਤਾ ਲੱਗ
ਬਾਹਰ ਦਾ ਸ਼ੂਟ ਥੋੜਾ ਜਿਹਾ, ਬਾਹਰ ਦਾ ਵੀ ਉਰੇ ਵੀ ਕਰਨਾ ਪਿਆ, ਬਾਹਰ ਵਾਲਾ ਸੀਨ ਵੀ ਤਾਂ ਵੀ ਮਹਿੰਗਾ ਪੈਣਾ ਥੋੜਾ ਜਿਹਾ।
ਅੱਛਾ
ਸੁਣ ਕੇ ਪਤਾ ਲੱਗ ਜੂ।
ਵੀ ਇੰਨਾ ਸਾਡਾ ਬਜਟ ਬਣਿਆ ਨਹੀਂ ਫਿਰ ਬਾਈ, ਇੰਨੇ
ਠੀਕ ਹੈ
ਨਹੀਂ ਬਜਟ ਤਾਂ ਵੀਰ ਬਹੁਤ ਮੰਗਦਾ ਹੁਣ ਯਾਰ।
ਪੈਸੇ ਹੈ ਨਹੀਂ ਤੇ ਵੀ ਹੁਣ ਸਹੀ ਸਲਾਹ ਕਰੀ ਵੀ ਐਦਾਂ ਹੀ ਛੱਡਣਾ
ਠੀਕ ਹੈ, ਛੱਡ ਦੋ ਬਾਈ ਨਾ।
ਵੀ ਬਾਅਦ ਮਾ ਦੇਖ ਲਾਂਗੇ ਵੀਡੀਓ ਨੂੰ, ਵੀ ਪਹਿਲਾਂ ਗਾਣਾ ਛੱਡੀਏ, ਲੋਕਾਂ ਨੂੰ ਦੇਖੀ ਪਸੰਦ ਆਉਂਦਾ ਕਿ ਨਹੀਂ ਆਉਂਦਾ।
ਠੀਕ ਹੈ ਠੀਕ ਹੈ
ਹੂੰ
ਨਾ ਨਾ ਠੀਕ ਹੈ,
ਬਾਈ ਜਦੋਂ ਆਇਆ ਸਾਨੂੰ ਬਾਈ ਪਾ ਦੂੰਗਾ ਲਿੰਕ, ਹਲੇ ਤਾਂ ਦੂਰ ਆ ਕੰਮ
ਦੱਸਾਂਗੇ ਭਾਈ ਤੁਹਾਨੂੰ। ਹਾਂ ਠੀਕ ਹੈ।
ਨਾ। ਹੁਣ ਛੱਬੀ ਤਰੀਕ ਤੱਕ,
ਛੱਬੀ ਨੂੰ ਗੋਡੇ ਰਹਿ ਗਏ
ਅੱਜ ਤੇਈ ਆ, ਤਿੰਨ ਦਿਨ ਪਏ ਆ। ਗੋਡੇ ਦਾ ਹੈਗੇ ਤਾਂ ਗੋਡੇ ਹੀ ਆ ਹਲੇ।
ਫਿਰ ਤਾਂ ਕਿ ਉਹ ਮੇਰੇ ਹਿਸਾਬ ਨਾਲ ਕੁਝ ਨਹੀਂ ਹੈਗਾ। ਮੈਂ ਡੌਲਾ ਲਿਪਣੀ ਆ, ਆ ਤਾਂ ਲਾਈਟ ਨੇ ਕੰਮ ਖਰਾਬ ਕਰਿਆ ਪਿਆ।
ਡੌਲਾ ਛੱਡ ਤੂੰ, ਮੈਂ ਤੈਨੂੰ ਪਤਾ ਛੱਬੀ ਤੱਕ ਪਾਣੀ ਪੂਰਾ ਹੋਊ ਤੇਰੇ ਸਭ ਦਾ, ਪਾਣੀ ਪੂਰਾ ਹੋ ਜਾਊਗਾ।
ਕਿਆ ਪਾਣੀ ਪੂਰਾ ਕਰਨੀ ਤਾਂ ਗੱਲ ਕੁਝ ਵੀ ਨਹੀਂ ਹੈਗੀ, ਜਨਰੇਟਰ ਨੇ ਕਰਨਾ ਇਹ।
ਜਨਰੇਟਰ ਨਹੀਂ ਕਰਨਾ ਜਾਂ ਲਗਾ
ਇਹਦਾ ਅਸੀਂ ਹੁਣ ਦੂਰ ਕਰਕੇ ਨਹੀਂ ਲਾਉਂਦੇ ਵੀ ਦੂਰ ਆ ਹਲੇ ਭਈਏ ਹੈ।
ਨਾਲ ਦੀ ਲਵਾਈਏ ਜੀ, ਨਾਲ ਦੀ ਲਵਾਈਏ ਯਾਰ ਤੂੰ ਲਵਾਈਏ।
ਨਹੀਂ ਹਜੇ ਕੋਈ ਨਹੀਂ, ਹੋ ਜਾਣਗੇ ਸੈੱਟ, ਡੱਕ ਰਹੇ ਤਾਂ
ਨਾ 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 ਹਲੇ ਨਹੀਂ ਐ, ਇੱਥੇ ਕੋਈ ਨਹੀਂ ਫਰਕ ਪੈਣਾ, ਤੇ ਲੈ ਲਈ ਪਈ ਐ
ਹੇਠਾਂ ਉਹ ਬਣ ਯਾਰ, ਉਹ ਤੈਅ ਬਣ ਗਈ ਹੁਣ, ਹੁਣ ਨਹੀਂ ਹੇਠਾਂ ਜਾਣਾ।
ਬਸ। ਹੁਣ ਨਹੀਂ ਇੱਥੇ ਬੜਾ ਲੋਟ ਆ ਕੰਮ। ਹੁਣ ਡੋਲਾ ਲੂਲਾ ਲਿਪ ਜਣੀਆਂ ਨੇ, ਖੜ ਜਣੀਆਂ। ਹੁਣ ਕੁੱਤੇ ਘੁੰਮਦੇ ਆ ਵੱਟ ਪਰ ਲਿਪੀ ਵੀ ਪਰ। ਮੈਂ ਘੁੰਮ ਲੋ ਕੋਈ ਨਾ, ਜਿੱਦਣ ਮੈਂ ਮੇਰੇ ਕਾਬੂ ਆ ਗਏ ਨਾ।
ਉਹ ਢਾਹ ਗਏ ਬੱਠ ਹੈ
ਤਾਂ ਹੀ ਚੰਗਾ ਲਾਤੀਆਂ।
ਉਹ ਝਿੰਗਾ ਲਾ ਸਾਲੇ ਕੋਲ ਨੂੰ ਲੱਗਦੇ ਐ ਐ ਭਰਦੇ ਇੱਥੇ ਨੂੰ ਪਾਣੀ ਨੂੰ ਐ ਐ ਨਿਕਲ ਜਾਂਦੇ ਸਾਲੇ ਫੇਰ। ਮੈਂ ਕੋਈ ਨਾ ਲੱਖ ਲੋ, ਫੌਜੀ ਨੂੰ ਬਣਾਤਾ। ਮੈਂ ਫੌਜੀ ਆਦਾ ਇਹਨਾਂ ਨੂੰ ਬੰਨਦਾ ਨਹੀਂ, ਮੈਂ ਇਹ ਛੱਡ ਕੇ ਆਉਣੇ ਕਿਧਰੇ ਭਰ ਕੇ ਥੈਲੀ।
ਮੇਰੇ ਤੇ ਤੇਰੇ ਕੁੱਤੇ ਆ। ਆ ਬਾਈ ਝਿੰਗਾ ਕਿੱਥੇ ਲਾਈਆਂ ਹਨ
ਉਹ ਉਹਦੇ ਪਰਲੇ ਪਾਸੇ ਵੀ
ਉਹ ਜਿੰਨਾ ਮਰਜ਼ੀ ਰੋਕ ਲੈ ਇਹਨੂੰ, ਜਾਨਵਰ ਨਹੀਂ ਰੁਕਦਾ ਹੈਗਾ।
ਮਰਜ਼ੀ ਦੇ ਮਾਲਕ ਆ।
ਹਾਂ ਅਜੇ ਤਾਂ ਲਫਾਫਾ ਦੂਰ ਲੱਗਿਆ ਪਤਾ ਨਹੀਂ, ਲਫਾਫਾ ਇਹਨਾਂ ਸਾਰੇ ਹੀ ਪਾੜ ਦੇਣੇ ਤੇ ਇਹਨਾਂ ਨੇ।
ਉਹ ਤੇ ਕਿੱਥੇ ਫਿਰਦਾ, ਕਿੱਥੋਂ ਲੰਘ ਕੇ ਗਿਆ ਹੋਊਗਾ, ਉਰੇ ਤੋਂ ਲੰਘ ਕੇ ਨਹੀਂ ਗਿਆ ਉਹ।
ਇੱਧਰ ਨੂੰ ਲੱਗ ਗਿਆ ਥੋੜਾ ਐ, ਇੱਧਰ ਨੂੰ ਗਿਆ ਘੁੰਮ ਕੇ।
ਤੀ ਲੱਗੇ। ਇਹ ਵੀ ਠੰਡ ਭਾਲਦੇ ਭਾਈ, ਕਿਆ ਕਰੇ ਹੁਣ।
ਆਹੋ ਤੇ ਹੁਣ ਦੇਖੋ ਨਾ ਖਾਲ ਨਹਾਉਣਾ ਹੈ, ਖਾਲ ਨਹਾ ਕੇ ਫੇਰ ਬਾਹਰ ਵਜੇ ਉੱਥੇ ਛਾਂ ਆ ਟਾਹਲੀ ਦੀ,
ਉਹਦੇ ਬਾਬਾ ਲੱਗਾ ਉਹਦੇ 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 ਉਹਦੇ
ਹਾਂ
ਉੱਥੇ ਜਾਂਦੇ ਆ ਇਹ।
ਉਹਦੇ ਉਹਦੇ ਫਿਰਦਾ ਚੋਬਰ ਹੁਣ ਵਿੱਚ ਜਾਣ ਫਿਰਦਾ। ਮੈਂ ਕਹਿੰਦਾ ਇਹ
ਹੁਣ ਨਾ ਆਊਗਾ
ਹਾਂ ਹਾਂ ਉਹ ਵੜ ਗਿਆ ਵਿੱਚ।
ਇਹ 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 ਖਾਲ ਚ ਵੜ ਗਿਆ, ਖਾਲ ਚ।
ਨਾ ਆਊਗਾ ਉੱਥੇ ਇਹ ਬਾ ਵੜ ਜਾ ਵਿੱਚ ਹੁਣ ਨਹਾ ਕੇ ਇਹ ਸਾਲੇ ਐਂ ਡੌਟ ਹੁੰਦੇ ਆ ਇਹ। ਇਹ ਆਓ ਦੇਖੋ, ਇਹ ਹੁਣ ਵਿੱਚ ਵੜ ਜਾਣਾ ਦੇਖੀ।
ਮੈਂ ਸ਼ਿਕਾਰ ਭਾਲਦਾ ਚ ਇਹ
ਸ਼ਿਕਾਰ ਕੇ ਸਾਲੇ ਨੂੰ ਮਿਲਣਾ ਇੱਥੇ।
ਇੱਥੇ ਗਏ ਮੱਛੀਆਂ।
ਹਾਂ
ਹਾਂ
ਲੈ ਦੇਖ ਲੈ,
ਚੱਲ ਨਹਾ ਲੈਣ ਦੇ, ਕੋਈ ਨਹੀਂ, ਗਰਮੀ ਆ।
ਉਹ ਨਹਾ ਤਾਂ ਲਵੇ ਸਾਲਾ, ਕਾਂਤ ਬਹੁਤ ਆਉਂਦੀ ਆ। ਡੋਲਾ ਧੂਆ ਤਾਂ ਮੇਰਾ ਟੁੱਟਿਆ ਵਾ ਡੋਲਾ ਲਿਪਦੇ ਦਾ। ਹੋ ਫੇਰ ਐ ਕੰਮ ਖਰਾਬ ਆ ਕੁੱਤਿਆਂ ਦਾ।
ਹਾਂ ਚੱਲ ਕੋਈ ਨੀ, ਕਹਿ ਦੇ ਜਿਹਦੇ ਹੈਗੇ ਕਿ ਬੰਨ ਲਓ ਭਾਈ।
ਲੈ ਉਹ ਕਿੱਥੇ ਬੰਨੂਗਾ, ਕਹਿੰਦੇ ਸਾਡੇ ਘਰ ਕੋਲ ਛੱਡ ਦਿੰਦੇ ਆ। ਮੈਂ ਕਿਹਾ ਮੈਂ ਇਹਨੂੰ ਬੰਨੋ ਸਾਲਿਆਂ ਨੂੰ, ਉਹ ਕਹਿੰਦੇ ਹੋਰ ਛੱਡ ਦਿੰਦੇ ਸਾਡੇ ਕੋਲ, ਕਹਿੰਦੇ ਥੱਲੇ ਖੋਲੂਗਾ ਕਿਤੇ ਰਾਤ ਨੂੰ ਕੋਈ।
ਲੈ ਫੇ ਤੂੰ ਥੈਲਾ ਕਿਤੇ ਖੋਲੂਗਾ ਹੁਣ?
ਨਾ ਹੁਣ ਤਾਂ ਇਹ ਕਰਨਾ ਤਾਂ ਤੈਂ ਵਿਹਲਾ
ਕਿਨੇ ਮੈਂ ਹੁਣ ਜਾਣਾ ਘਰ ਨੂੰ, ਵਿਹਲਾ ਕਿੱਥੇ ਐ
ਲੈ ਹਾਂ
ਪਾਣੀ ਪੈਂਦਾ, ਵਿਹਲੇ ਆ ਤੂੰ ਕੀ ਕਰਨਾ ਹੁਣ
ਮੈਂ ਹੁਣ ਦੇਖ ਮੈਨੂੰ ਇਹ ਚਾਰ ਪੰਜ ਕੰਮ ਐ।
ਦੱਸ।
ਵਿਹਲਾ ਤਾਂ ਰਾਤ ਨੂੰ ਗਿਆਰਾਂ ਵਜੇ ਹੁੰਦਾ ਮੈਂ ਜਾਂ ਪੈਣਾ।
ਉਹ ਵੀ ਸਵੇਰ ਉਹ ਵੀ ਜਦ ਵੀ ਕਹਿੰਦਾ ਵਿਹਲਾ ਏ, ਜਦ ਵੀ ਸੋਚਦਾ ਵੀ ਚਾਰ ਵਜੇ ਉੱਠ ਕੇ ਪੰਜ ਵਜੇ ਉੱਠ ਕੇ ਆਹ ਕੰਮ ਕਰਨਾ ਇਹਨੇ।
ਆਹ ਵੀ ਉੱਠਣਾ ਫਿਰ ਚਾਰ ਵਜੇ ਫੇਰ ਅਲਾਰਮ, ਚਾਰ ਵਜੇ ਫੇਰ ਪੁੱਛਣਾ ਨਿਆਣੇ ਵੀ ਅਲਾਰਮ ਵੱਜ ਜੂਗਾ ਮੇਰਾ। ਬਾਈ ਵਾਰ ਵੱਜਦਾ ਹੀ ਨਹੀਂ ਸਾਲਾ।
ਸਮਾਂ ਵਧੀਆ ਨਹੀਂ ਵੱਜਦਾ, ਦੋ ਘੰਟੇ ਹੋਰ ਤਾਂ ਸੌਂ ਜਾਂਦਾ ਬੰਦਾ।
ਨਹੀਂ, ਚਾਰ ਵਜੇ ਤਾਂ ਉੱਠਣਾ ਚਾਹੀਦਾ ਬੰਦੇ ਨੂੰ। ਚਾਰ ਵਜੇ ਉੱਠ ਕੇ ਫਿਰ ਮੈਂ ਉਰੇ ਨੂੰ ਆਉਂਦਾ ਜਾਂ ਲਾਈਟ ਆਉਂਦੀ ਹੈ।
ਹਾਂ।